ਜਦੋਂ ਲੀਵਰ ਖਰਾਬ ਹੋਣ ਦੇ ਵਾਲੇ ਪਾਸੇ ਨੂੰ ਤੁਰਦਾ ਹੈ ਜਾਂ ਲੀਵਰ ਅਸੀਂ ਕਹਿੰਦੇ ਵੀ ਹੁਣ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਸਰੀਰ ਕੋਈ ਕਿਸੇ ਤਰ੍ਹਾਂ ਦਾ ਕੋਈ ਸੰਕੇਤ ਛੱਡਦਾ ਹੈ ਜਾਂ ਕੋਈ ਸਿੰਪਟਮ ਦਿੰਦਾ ਹੈ ਸਾਡਾ ਸਰੀਰ ਕੁਝ ਦੱਸਦਾ ਸਾਨੂੰ ਕਿਵੇਂ ਪਤਾ ਲੱਗੀ ਜੀ ਸਾਡਾ ਲੀਵਰ ਫੈਟੀ ਹੈ ਤੁਸੀਂ ਤਾਂ ਕਹਿ ਰਹੇ ਹੋ ਕਿ ਜਿਹੜਾ ਜੇ ਤੁਹਾਡਾ ਲੀਵਰ ਠੀਕ ਨਹੀਂ ਆਏ ਜੇ ਤੁਹਾਡਾ ਲੀਵਰ ਖਰਾਬ ਹੈ ਤਾਂ ਤੁਹਾਨੂੰ 150 ਤੋਂ ਉੱਪਰ ਬਿਮਾਰੀਆਂ ਹੋ ਸਕਦੀਆਂ ਨੇ ਬਿਲਕੁਲ ਹੋ ਸਕਦੀਆਂ ਜਦੋਂ ਦਾ ਲੀਵਰ ਖਰਾਬ ਹੋਣ ਲੱਗੇ ਸਭ ਤੋਂ ਪਹਿਲਾਂ ਉਹਦੀ ਸਕਿਨ ਖਰਾਬ ਹੋਣ ਲੱਗ ਜੂਗੀ ਦੂਜਾ ਨੰਬਰ ਕੀ ਹੋਊਗਾ ਉਹਦੇ ਵਾਲ ਝੜਨੇ ਸ਼ੁਰੂ ਹੋ ਜਾਣਗੇ ਤੀਜਾ ਨੰਬਰ ਜਾਂ ਤਾਂ ਉਹਦਾ ਸਰੀਰ ਸੁੱਕਣ ਲੱਗ ਜੂਗਾ ਜਾਂ ਉਹਦਾ ਸਰੀਰ ਮੋਟਾ ਹੋਣ ਲੱਗ ਜੂਗਾ ਜੀ ਪੈਰਾਂ ਤੇ ਜਾਂ ਉਹਦਾ ਪੇਟ ਭਰਿਆ ਰਹਿਣ ਲੱਗ ਜੂਗਾ ਜਾਂ ਪੈਰਾਂ ਤੇ ਸੋਜੇ ਛਾਉਣ ਲੱਗ ਜੂਗੀ ਇਹ ਲੀਵਰ ਖਰਾਬ ਹੋਣ ਦੇ ਸਭ ਤੋਂ ਮੇਨ ਕਾਰਨ ਹੈਗੇ ਆ ਜੀ मेरे ਹੱਥ ਦੇ ਵਿੱਚ ਇਹ ਜੋ ਲੱਕੜ ਦੇ ਛੋਟੇ-ਛੋਟੇ ਟੁਕੜੇ ਹੈਗੇ ਨੇ ਇਹ ਇੰਨੇ ਕੁ ਗੁਣਕਾਰੀ ਨੇ ਕਿ ਤੁਹਾਡੇ ਸਰੀਰ ਨੂੰ ਖਾਸ ਕਰਕੇ ਤੁਹਾਡੇ ਲੀਵਰ ਨੂੰ ਜਿਸ ਤਰੀਕੇ ਨਾਲ ਅਸੀਂ ਕੱਪੜਿਆਂ ਨਾਲ ਸਾਬਣ ਧੋ ਦਿੰਨੇ ਆ ਉਸ ਤਰੀਕੇ ਨਾਲ ਇਹ ਲੀਵਰ ਨੂੰ ਧੋ ਸਕਦੇ ਨੇ। ਦੁਰਗਾ ਨੇ ਸਾਡੇਆਂ ਨੇ ਪੁਰਾਣਿਆਂ ਨੇ ਸਾਰਿਆਂ ਨੇ ਦੇਖੀਆਂ ਹੋਈਆਂ ਤੁਸੀਂ ਇਹਨੂੰ ਲੈ ਲਓ ਇਹ ਤੁਸੀਂ ਇਹ ਕਹ ਲਓ ਵੀ ਲੀਵਰ ਵਾਸਤੇ ਇਹ ਤੋਂ ਉੱਪਰ ਕੋਈ ਮੈਂ ਆਪਣੇ ਤਜਰਬੇ ਦੇ ਵਿੱਚ ਇਹ ਤੋਂ ਉੱਪਰ ਕੋਈ ਜੜੀ ਬੁੱਟੀ ਨਹੀਂ ਦੇਖੀ ਹੈਗੀ ਸਾਰੀ ਰਾਤ ਪੀਜਾ ਰਹਿਣ ਦੋ ਦੋਹਾਂ ਦਾ ਸਵੇਰੇ ਸਵੇਰ ਨੂੰ ਦੋਹਾਂ ਨੂੰ ਪਣ ਲਓ ਦੋਹਾਂ ਦਾ ਮਿਕਸ ਕਰਕੇ ਸਵੇਰੇ ਖਾਲੀ ਪੇਟ ਪਾਣੀ ਇਹਨਾਂ ਦਾ ਪੀ ਲੈਣਾ ਉਹ ਦੋਏ ਕਾਰਨ ਮੇਨ ਲੀਵਰ ਖਰਾਬ ਹੋਣਦੇ ਆ ਜਾਂ ਤਾਂ ਤੁਹਾਡਾ ਲੀਵਰ ਫੈਟੀ ਹੋ ਜਾਂਦਾ ਵੀ ਤੁਹਾਡੇ ਚ ਮਟਾਪਾ ਹੀ ਬਹੁਤ ਲੈ ਕੇ ਆਈ ਜਾਂਦਾ ਜਾਂ ਤੁਹਾਡੇ ਸਰੀਰ ਨੂੰ ਇੰਨੀ ਕਿ ਗਰਮੀ ਕਰ ਦਿੰਦਾ ਵੀ ਤੁਹਾਡੇ ਸਰੀਰ ਨੂੰ ਖਾਦਾ ਪੀਤਾ ਲੱਗਣੇ ਕੁਛ ਨਹੀਂ ਦਾ ਜਿਹੜੇ ਲੋਕ ਸਵੇਰੇ ਸਵੇਰੇ ਖਾਲੀ ਪੇਟ ਉੱਠਦੇ ਸਾਰ ਅੱਖਾਂ ਖੁੱਲ੍ਹਦੇ ਸਾਰ ਜਿਨ੍ਹਾਂ ਨੂੰ ਚਾਹ ਚਾਹੀਦੀ ਹੈ ਤੁਸੀਂ ਕਹ ਰਹੇ ਹੋ ਵੀ ਉਹ ਚਾਹ ਨਾ ਹੋ ਕੇ ਜ਼ਹਿਰ ਦਾ ਕੰਮ ਕਰਦੇ ਸਾਡੇ ਇਟਡ ਵਾਸਤੇ ਸਾਡੇ ਪੇਟ ਵਾਸਤੇ ਖਾਸ ਕਰਕੇ ਲੀਵਰ ਵਾਸਤੇ ਵੀ ਜਿਹੜਾ ਜ ਤੁਸੀਂ ਗਟਰ ਦੇ ਵਿੱਚੋਂ ਪਾਣੀ ਕੱਢ ਕੇ ਪੀ ਲਿਆ ਜਿਹੇ ਜੀ ਤੁਸੀਂ ਚਾਹ ਪੀ ਲਈ ਇੱਕ ਬਰਾਬਰ ਹੈ ਵਾਸਤੇ ਤੁਸੀਂ ਚਾਹ ਨੂੰ ਸਿਰਫ ਚੁਸਕੀਆਂ ਲੈ ਕੇ ਪੀਨੇਓ ਗਟਰ ਦੇ ਤੁਸਨ ਨੂੰ ਸਮੈਲ ਆਉਂਦੀ ਆ ਫਰਕ ਉਹਦੇ ਵਿੱਚ ਕੋਈ ਨਹੀਂ ਹੈਗਾ ਹੁਣ ਜਿਹੜੇ ਐਲਕੋਹੋਲਿਕ ਆ ਜਿਹੜੇ ਲੋਕ ਪਾਣੀ ਵੀ ਨਹੀਂ ਪੀਂਦੇ ਉਹਨਾਂ ਦਾ ਵੀ ਲੀਵਰ ਜਿਹੜਾ ਹੈਗਾ ਜ਼ਿਆਦਾ ਫੈਟੀ ਰਹਿੰਦਾ ਇੰਨੇ ਲੋਕਾਂ ਦੇ ਪੇਟ ਵਧੇ ਹੋਏ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਇਲਾਜ ਕਰਾਉਣ ਦੀ ਤੁਹਾਨੂੰ ਮਟਾਪਾ ਘਟਾਉਣ ਦੀ ਲੋੜ ਨਹੀਂ ਮਟਾਪਾ ਤੁਹਾਡੇ ਲੀਵਰ ਨੇ ਵਧਾਉਣਾ ਤੁਹਾਨੂੰ ਲੀਵਰ ਠੀਕ ਕਰਨ ਦੀ ਲੋੜ ਹੈ ਫੋਜੀ ਮੈਂ ਕਹਿੰਨਾ ਵੀ ਫੈਟੀ ਲੀਵਰ ਦੀਆਂ ਦਵਾਈਆਂ ਖਾਣ ਦੀ ਜ਼ਰੂਰਤ ਹੈ ਨਹੀਂ ਤੁਸੀਂ ਆਪਣਾ ਖਾਣਾ ਹਲਕਾ ਕਰ ਲਓ ਲਿਕਵਿਡ ਡਾਈਟ ਤੇ ਆਜੋ ਸਲਾਦ ਫਰੂਟ ਰੱਜ ਕੇ ਖਾਣਾ ਸ਼ੁਰੂ ਕਰ ਦੋ ਦੋਨੋਂ ਟਾਈਮ ਕਰੋ ਕਸਰਤ ਪਾਣੀ 3.5 ਤੋਂ 4 ਲੀਟਰ ਪੀਓ ਤੁਹਾਨੂੰ ਫੈਟੀ ਲੀਵਰ ਦੀਆਂ ਦਵਾਈਆਂ ਖਾਣ ਦੀ ਕੀ ਲੋੜ ਆ ਇਹ ਕਹਿ ਲਓ ਤੁਹਾਡਾ ਦਿਲ ਘਟ ਕੰਮ ਕਰਦਾ ਉਹ ਚੱਲ ਜਾਊਗਾ ਪਰ ਤੁਹਾਡਾ ਲੀਵਰ ਘਟ ਕੰਮ ਕਰਦਾ ਉਹ ਨਹੀਂ ਚੱਲੂਗਾ ਲਗਭਗ ਫੇਰ ਤੁਸੀਂ ਦੇਖਿਓ ਵੀ ਤਾਜ਼ਗੀ ਨਾਲ ਤੁਹਾਡਾ ਦਿਨ ਕਿੰਨਾ ਕੁ ਲੰਘਦਾ ਹੈ ਜਿਹੜੇ ਲੋਕ ਕਹਿੰਦੇ ਆ ਵੀ ਸਾਨੂੰ ਕੰਮ ਤੇ ਵੀ ਸੁਸਤੀ ਪੈਂਦੀ ਰਹਿੰਦੀ ਆ ਜਾਂ ਸਾਡਾ ਸਰੀਰ ਆ ਜਿਹੜਾ ਉਹ ਬਿਨਾਂ ਗੱਲ ਤੋਂ ਇੱਕ ਅੱਧੀ ਰੋਟੀ ਖਾਦੇ ਤੋਂ ਵੀ ਫੁੱਲਦਾ ਬਹੁਤ ਲੋਕਾਂ ਦਾ ਸਾਡੇ ਨੂੰ ਸਵਾਲ ਹੁੰਦਾ ਵੀ ਮੈਂ ਤਾਂ ਪੂਰੇ ਦਿਨ ਚ ਅੱਧੀ ਰੋਟੀ ਖਾਣਾ ਜਾਂ ਪੂਰੇ ਦਿਨ ਚ ਬੀਬੀਆਂ ਕਹਿੰਦੀਆਂ ਵੀ ਅੱਧੀ ਰੋਟੀ ਖਾਣੀ ਮੈਂ ਤਾਂ ਪੂਰੇ ਦਿਨ ਚ ਮੇਰਾ ਮਟਾਪਾ ਫੇਰ ਵੀ ਵਧ ਹੀ ਜਾਂਦਾ ਹੈ ਆਲੋ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ ਮੇਰੇ ਹੱਥ ਦੇ ਵਿੱਚ ਇਹ ਜੋ ਲੱਕੜ ਦੇ ਛੋਟੇ-ਛੋਟੇ ਟੁਕੜੇ ਹੈਗੇ ਨੇ ਇਹ ਇੰਨੇ ਕੁ ਗੁਣਕਾਰੀ ਨੇ ਕਿ ਤੁਹਾਡੇ ਸਰੀਰ ਨੂੰ ਖਾਸ ਕਰਕੇ ਤੁਹਾਡੇ ਲੀਵਰ ਨੂੰ ਜਿਸ ਤਰੀਕੇ ਨਾਲ ਅਸੀਂ ਕੱਪੜਿਆਂ ਨਾਲ ਸਾਬਣ ਧੋ ਦਿੰਨੇ ਆ ਉਸ ਤਰੀਕੇ ਨਾਲ ਇਹ ਲੀਵਰ ਨੂੰ ਧੋ ਸਕਦੇ ਨੇ ਕਿਉਂਕਿ ਅੱਜ ਕੱਲ੍ਹ ਹਰ ਦੂਜੇ ਤੀਜੇ ਬੰਦੇ ਨੂੰ ਜਿਹੜਾ ਲੀਵਰ ਦੀ ਦਿੱਕਤ ਲੀਵਰ ਦੀ ਸਮੱਸਿਆ ਜਿਹੜੀ ਉਹ ਬਹੁਤ ਜ਼ਿਆਦਾ ਆ ਜਾਂਦੀ ਹੈ ਹਾਲਾਤ ਇਹ ਬਣੇ ਹੋਏ ਨੇ ਕਿ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਜਿਹੜਾ ਲੀਵਰ ਟ੍ਰਾਂਸਪਲੈਂਟ ਕਰਨ ਦੀ ਨੋਬਤ ਤੱਕ ਆਈ ਹੋਈ ਹੈ ਅਜਿਹੇ ਦੇ ਵਿੱਚ ਇਹ ਲੱਕੜ ਕਿਵੇਂ ਕੰਮ ਕਰਦੀ ਹੈ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਹੁੰਦਾ ਹੈ ਇਹ ਸਾਰੀਆਂ ਗੱਲਾਂ ਬਾਤ ਅੱਜ ਲੈ ਅਸੀਂ ਕਰਾਂਗੇ ਸਾਡੇ ਨਾਲ ਨੇ ਦੁਨੀਆ ਭਰ ਦੇ ਮਸ਼ਹੂਰ ਵੈਦ ਵੈਦ ਜਗਰੂਪ ਸਿੰਘ ਭੰਗੂ ਯੰਗ ਵੈਦ ਜਿਨ੍ਹਾਂ ਜੋ ਕਿ ਪੰਜਾਬ ਦੇ ਯੰਗੇਸਟ ਵੈਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਬੂਟੀ ਹੈਗੀ ਹੈ ਔਰ ਕਿਵੇਂ ਦਾ ਇਸਤੇਮਾਲ ਕਰਨਾ ਹੈ ਔਰ ਕਿਵੇਂ ਲੀਵਰ ਨੂੰ ਇਹ ਸਾਬਣ ਦੀ ਤਰ੍ਹਾਂ ਧੋ ਦਿੰਦੀ ਹੈ ਡਾਕਟਰ ਸਾਹਿਬ ਬਹੁਤ-ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਜੀ ਇੱਕ ਵਾਰ ਫਿਰ ਜੀ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ-ਬਹੁਤ ਧੰਨਵਾਦ ਜੀ ਤੁਹਾਡਾ ਜੀ ਡਾਕਟਰ ਸਾਹਿਬ ਇਸ ਤੋਂ ਪਹਿਲਾਂ ਸੀ ਇਹ ਫਾਰਮੂਲਾ ਨੁਸਖਾ ਤੁਹਾਡਾ ਲੋਕਾਂ ਤੱਕ ਪਹੁੰਚਦਾ ਕਰੀਏ ਸਾਨੂੰ ਇਹ ਦੱਸੋ ਵੀ ਇਹ ਅਜੋਕੇ ਵੇਲੇ ਜਿਹੜੀ ਲੀਵਰ ਦੀ ਦਿੱਕਤ ਲੀਵਰ ਦੀ ਸਮੱਸਿਆ ਹਰ ਦੂਜੇ ਤੀਜੇ ਬੰਦੇ ਨੂੰ ਹੋ ਰਹੀ ਹੈ ਜੀ ਹਰ ਇਵਨ ਕਿ ਹੁਣ ਤੇ ਛੋਟੇ ਛੋਟੇ ਬੱਚਿਆਂ ਦਾ ਫੈਟੀ ਲੀਵਰ ਹੋ ਰਿਹਾ ਜੀ ਜੀ ਦੇਖੋ ਜਿੰਨਾ ਤੁਸੀਂ ਇਹ ਕਹ ਲੋ ਵੀ ਸਾਰਾ ਪ੍ਰਭਾਵ ਹੈ ਇਹ ਇਹ ਸਾਰਾ ਖਾਣ ਪੀਣ ਦਾ ਪ੍ਰਭਾਵ ਹੈ ਤੁਸੀਂ ਦੇਖੋ ਹਰ ਬੱਚਾ ਖਾਣਾ ਕੀ ਖਾ ਰਿਹਾ ਹੈ ਸਿਰਫ ਪੈਕਟ ਦੇ ਵਿੱਚ ਬੰਦ ਪੈਕ ਚੀਜ਼ਾਂ ਖਾ ਰਿਹਾ ਹੈ ਚਾਹੇ ਉਹ ਮੈਗੀ ਲਾ ਲੋ ਚਾਹੇ ਬਿਸਕਟ ਲਾ ਲੋ ਚਾਹੇ ਤੁਸੀਂ ਜਿੰਨੇ ਵੀ ਕਹ ਲੋ ਵੀ ਤਲੀਆਂ ਚੀਜ਼ਾਂ ਪੈਕਟਾਂ ਦੇ ਵਿੱਚ ਬੰਦ ਹੈ ਉਹ ਹਵਾ ਭਰ ਭਰ ਕੇ ਤੁਹਾਨੂੰ ਫਲਾ ਫਲਾ ਕੇ ਦੇਈ ਜਾਂਦੇ ਨੇ ਉਦਾਂ ਹੀ ਸਾਡਾ ਜਿਹੜਾ ਲੀਵਰ ਫੁੱਲ ਫੁੱਲ ਕੇ ਬੱਚਿਆਂ ਦਾ ਉਦਾਂ ਹੀ ਉਹਦੇ ਸਰੀਰਾਂ ਨੂੰ ਫਲਾਈ ਜਾਂਦਾ ਜਾਂ ਕਈਆਂ ਦਾ ਤੁਸੀਂ ਇਹ ਦੇਖਿਆ ਹੋਣਾ ਕਈ ਬੱਚਿਆਂ ਨੂੰ ਸੋਕੜੇ ਦਾ ਰੋਗ ਪਿਆ ਹੋਇਆ ਬੱਚੇ ਸੁੱਕੇ ਹੀ ਬਹੁਤ ਜਾਂਦੇ ਨੇ ਉਹ ਦੋਏ ਕਾਰਨ ਮੇਨ ਲੀਵਰ ਖਰਾਬ ਹੋਣਦੇ ਆ ਜਾਂ ਤਾਂ ਤੁਹਾਡਾ ਲੀਵਰ ਫੈਟੀਓ ਇਨਾ ਹੋ ਜਾਂਦਾ ਵੀ ਤੁਹਾਡੇ ਚ ਮਟਾਪਾ ਹੀ ਬਹੁਤ ਲੈ ਕੇ ਆਈ ਜਾਂਦਾ ਜਾਂ ਤੁਹਾਡੇ ਸਰੀਰ ਨੂੰ ਇੰਨੀ ਕੁ ਗਰਮੀ ਕਰ ਦਿੰਦਾ ਵੀ ਤੁਹਾਡੇ ਸਰੀਰ ਨੂੰ ਖਾਦਾ ਪੀਤਾ ਲੱਗਣੇ ਕੁਛ ਨਹੀਂ ਦਿੰਦਾ ਉਹ ਤੁਹਾਡੇ ਸਰੀਰ ਦੀ ਚਰਬੀ ਜਿਹੜੀ ਬਿਲਕੁਲ ਤੁਹਾਡੇ ਸਰੀਰ ਨੂੰ ਜਿੰਨੀ ਚਾਹੀਦੀ ਵੀ ਹੈ ਉਸ ਤੋਂ ਵੀ ਘਟਾ ਦਿੰਦਾ ਉਹਦੇ ਨਾਲ ਤੁਹਾਡੇ ਬੱਚੇ ਜਾਂ ਨੌਜਵਾਨ ਵੀ ਜਿਹੜੇ ਹੈਗੇ ਆ ਉਹ ਸੋਕੜੇ ਵੱਲ ਨੂੰ ਸੋਕੇ ਵੱਲ ਨੂੰ ਜਿਹੜੇ ਤੁਰੇ ਜਾ ਰਹੇ ਆ ਉਹ ਸਿਰਫ ਗੱਲ ਸਿਰਫ ਔਰ ਸਿਰਫ ਹੈਗੇ ਆ ਤੁਹਾਡੇ ਲੀਵਰ ਜੇ ਤੁਹਾਡਾ ਲੀਵਰ ਜਵਾਨ ਹੈ ਲੀਵਰ ਤੰਦਰੁਸਤ ਹੈ ਤਾਂ ਤੁਹਾਡਾ ਸਰੀਰ ਤੰਦਰੁਸਤ ਹੈ ਤਾਂ ਤੁਸੀਂ ਜਿਹੜਾ ਹੈਗਾ ਬਿਮਾਰੀਆਂ ਤੋਂ ਬਚ ਸਕਦੇ ਹੋ ਜੇ ਤੁਸੀਂ ਆਪਣੇ ਲੀਵਰ ਨੂੰ ਹੀ ਖਰਾਬ ਕਰ ਲਿਆ ਲੀਵਰ ਨੂੰ ਫੈਟੀ ਕਰ ਲਿਆ ਲੀਵਰ ਨੂੰ ਐਸਿਡਿਕ ਕਰ ਲਿਆ ਜਾਂ ਉਹਦੇ ਵਿੱਚ ਐਸਿਡਿਕ ਆਮ ਸਾਡੇ ਆਯੁਰਵੇਦਾ ਦੇ ਵਿੱਚ ਕਹਿ ਲੋ ਉਹਦੇ ਵਿੱਚ ਅਮਲ ਪਿਤ ਜਿਆਦਾ ਭਰ ਗਈ ਹੈ ਤਾਂ ਤੁਹਾਡਾ ਤੁਸੀਂ ਕਹ ਲਓ ਵੀ ਸਰੀਰ ਜਿਹੜਾ ਉਹ ਦਿਨ ਪਰ ਦਿਨ ਬਿਮਾਰੀਆਂ ਦੇ ਵੱਲ ਨੂੰ ਉਹ ਵਧ ਆ ਜਾਊਗਾ ਜੀ ਅੱਛਾ ਡਾਕਟਰ ਸਾਹਿਬ ਇੱਕ ਹੋਰ ਬੜਾ अहम ਸਵਾਲ ਹੈਗਾ ਇਸ ਵੇਲੇ ਜਿਹੜੇ ਬੱਚੇ ਹੈਗੇ ਨੇ ਉਹ ਸੌਖੀ ਤਰ੍ਹਾਂ ਆਪਣੀ ਭੁੱਖ ਖਤਮ ਕਰ ਲੈਂਦੇ ਨੇ ਜਾਂ ਦੁੱਧ ਦੇ ਜ਼ਰੀਏ ਕਰ ਲੈਂਦੇ ਨੇ ਕਿੰਨੀ ਉਮਰ ਤੱਕ ਬੱਚੇ ਨੂੰ ਦੁੱਧ ਦਿੱਤਾ ਜਾ ਸਕਦਾ ਫੀਡਰ ਜਿਹੜਾ ਅ ਦਿੱਤੀ ਜਾ ਸਕਦੀ ਹੈ ਔਰ ਕਿੰਨੇ ਸਮੇਂ ਤੋਂ ਬਾਅਦ ਫੀਡਰ ਔਰ ਦੁੱਧ ਬੱਚੇ ਨੂੰ ਸਿਹਤਮੰਦ ਰੱਖਣ ਦੀ ਥਾਂ ਤੇ ਉਹਦੇ ਲੀਵਰ ਨੂੰ ਨੁਕਸਾਨ ਕਰਦਾ ਉਹਦੇ ਸਰੀਰ ਨੂੰ ਨੁਕਸਾਨ ਕਰਨਾ ਸ਼ੁਰੂ ਕਰ ਦਿੰਦਾ ਦੇਖੋ ਜਿਹੜਾ ਅਸਲ ਮਾਂ ਦਾ ਦੁੱਧ ਹੈ ਉਹ ਨੁਕਸਾਨ ਨਹੀਂ ਕਰਦਾ ਪਰ ਲਗਭਗ 6 ਮਹੀਨੇ ਦੀ ਉਮਰ ਤੱਕ ਜਦੋਂ ਤੱਕ ਬੱਚਾ 6 ਮਹੀਨੇ ਦਾ ਹੋ ਜਾਂਦਾ ਹੈ ਉਸ ਤੋਂ ਬਾਅਦ ਤੁਸੀਂ ਕਹਿ ਲਓ ਵੀ ਬੱਚਾ ਜਿਹੜਾ ਹੈਗਾ ਮਾਂ ਦਾ ਦੁੱਧ ਉਹਨੂੰ ਵੀ ਅਸਰ ਕਰਨਾ ਜਿਹੜਾ ਘੱਟ ਕਰ ਦਿੰਦਾ ਕਿਉਂਕਿ ਉਹਦੇ ਬਾਡੀ ਦੇ weight ਦੇ ਅਕੋਰਡਿੰਗ ਉਹਦੇ ਉਮਰ ਦੇ ਅਕੋਰਡਿੰਗ ਜਿਹੜੇ ਹੈਗੇ ਆ ਉਹ ਉਹਦੀ ਖਰਾਕ ਪੂਰੀ ਨਹੀਂ ਜਦੋਂ ਹੋ ਪਾਉਂਦੀ ਜਾਂ ਉਹਦੀ ਮਾਂ ਉਹ ਖਰਾਕ ਪੂਰੀ ਆਪ ਖੁਦ ਖਰਾਕ ਪੂਰੀ ਨਹੀਂ ਲੈ ਪਾਉਂਦੀ ਵੀ ਜਿਹਦੇ ਕਰਕੇ ਉਹਦੇ ਬੱਚੇ ਦੇ ਜਿਹੜੇ ਦੁੱਧ ਦੇ ਵਿੱਚ ਪੂਰੇ ਤੱਤ ਮਿਲ ਸਕਣ ਤਾਂ ਉਸ ਕਰਕੇ ਵੀ ਹੈਗਾ ਜਿਹੜੇ ਬੱਚੇ ਨੂੰ ਕਮਜ਼ੋਰੀਆਂ ਆਉਣੀਆਂ ਸ਼ੁਰੂ ਹੋ ਜੰਨੀਆਂ ਆ ਆਪਾਂ ਕੀ ਕਰਦੇ ਆ ਸਾਡੇ ਬੱਚੇ ਕਈ ਵਾਰੀ ਦੇਖਿਆ ਤੁਸੀਂ 2 2 2.5 ਸਾਲ ਦੇ ਬੱਚੇ ਵੀ ਜਿਹੜੇ ਹੈਗੇ ਆ ਮਾਂ ਦਾ ਦੁੱਧ ਪੀਂਦੇ ਰਹਿੰਦੇ ਆ ਉਹ ਕਮਜ਼ੋਰ ਰਹਿੰਦੇ ਨੇ ਉਹ ਇਹੀ ਕਾਰਨ ਆ ਵੀ ਉਹ ਉਹਨਾਂ ਨੂੰ ਨਿਊਟ੍ਰੀਸ਼ਨ ਜਿਹੜਾ ਪੂਰਾ ਬਣਦੇ ਤੱਤ ਜਿਹੜੇ ਹੈਗੇ ਆ ਪੂਰੇ ਨਹੀਂ ਮਿਲਦੇ ਉਮਰ ਦੇ ਹਿਸਾਬ ਦੇ ਨਾਲ ਉਹਨਾਂ ਦੇ ਬੋਡੀ weight ਦੇ ਹਿਸਾਬ ਦੇ ਨਾਲ ਉਹ ਇਸ ਕਰਕੇ ਵੀ ਹੈਗੇ ਜਿਹੜੇ ਉਹ ਕਮਜ਼ੋਰ ਦਿਨ ਪਰ ਦਿਨ ਹੁੰਦੇ ਜਾਂਦੇ ਨੇ ਜਿਹੜਾ ਜਿਹੜਾ ਬਾਹਰੀ ਉਪਰਾ ਦੁੱਧ ਹੈਗਾ ਜੀ ਬਹੁਤ ਬੱਚੇ ਤਾਂ ਹੈਗੇ 4-4 ਸਾਲ ਤੱਕ ਸਿਰਫ ਦੁੱਧ ਹੀ ਜਿਹੜਾ ਰਹਿੰਦੇ ਨੇ ਫਿਰ ਉਹ ਉਹ ਲੀਵਰ ਨੂੰ ਕਿੰਨਾ ਨੁਕਸਾਨ ਪਹੁੰਚਦਾ ਕਰਦਾ ਜਦੋਂ ਸਿਰਫ ਦੁੱਧ ਹੀ ਪੀ ਜਾਣਾ ਸਵੇਰੇ ਨੂੰ ਸ਼ਾਮ ਨੂੰ ਦੁਪਹਿਰ ਨੂੰ ਰਾਤ ਨੂੰ ਪੈਣ ਲੱਗੇ ਅੱਧੀ ਰਾਤ ਨੂੰ ਦੇਖੋ ਜੀ ਦੁੱਧ ਵੀ ਜਿਹੜਾ ਤੁਸੀਂ ਨਜ਼ਾਇਜ਼ ਪੀਨੇ ਹੋ ਅੱਜ ਕੱਲ ਤਾਂ ਦੁੱਧ ਜਿਹੜਾ ਹੈਗਾ ਉਹ ਪੀਣ ਦੇ ਲਾਇਕੇ ਨਹੀਂ ਹੈਗਾ ਤੁਸੀਂ ਕਹਿ ਲੋ ਵੀ ਜਿਹੜਾ ਹੈਗਾ ਆਮ ਦੁੱਧ ਵੀ ਅੱਜ ਕੱਲ ਉਹਦੇ ਵਿੱਚ ਯੂਰੀਆ ਭਰਿਆ ਪਿਆ ਉਹਦੇ ਵਿੱਚ ਕਿੰਨੇ ਤੁਸੀਂ ਰੇ ਸਪਰੇਅ ਪਾ ਕੇ ਜਿਹੜੇ ਹੈਗੇ ਦੁੱਧ ਤਿਆਰ ਕਰਦੇ ਆ ਬਾਕੀ ਤੁਸੀਂ ਸ਼ਹਿਰਾਂ ਦੇ ਵਿੱਚ ਚਲੇ ਜਾਓ ਤੁਹਾਨੂੰ ਪੈਕਟਾਂ ਵਾਲਾ ਦੁੱਧ ਮਿਲਦਾ ਦੂਜਾ ਨੰਬਰ ਜਿਹੜਾ ਮਿਲਦਾ ਵੀ ਹੈ ਉਹ ਵੀ ਤੁਹਾਨੂੰ ਕਿੰਨਾ ਕੁ ਮਲਾਵਟੀ ਮਿਲਦਾ ਕਿਉਂਕਿ ਜਿੰਨਾ ਦੁੱਧ ਚਾਹੀਦਾ ਲੋਕਾਂ ਦੇ ਪੀਣ ਨੂੰ ਵਰਤਣ ਨੂੰ ਉਹਨਾਂ ਤਾਂ ਪੈਦਾ ਹੀ ਨਹੀਂ ਹੁੰਦਾ ਜਿੰਨਾ ਲੋਕਾਂ ਨੂੰ ਪਰੋਸਿਆ ਜਾਂਦਾ ਵਰਤਾਇਆ ਜਾਂਦਾ ਤੁਸੀਂ ਹਰੇਕ ਦੇਖ ਲੋ ਹਰੇਕ ਬੰਦਾ ਕਹਿੰਦਾ ਵੀ ਮੈਂ ਤਾਂ ਪਨੀਰ ਖਾ ਰਿਹਾ ਮੈਂ ਦੁੱਧ ਪੀ ਰਿਹਾ ਮੈਂ ਦਹੀਂ ਲੈ ਲਿਆ ਹੈ ਲੱਸੀ ਰਿਹਾ ਪਰ ਲੈ ਕਿਦਾਂ ਦਾ ਤੁਸੀਂ ਲੈ ਰਹੇ ਹੋ ਉਹ ਸਾਰਾ ਤੁਸੀਂ ਯੂਰੀਆ ਲੈ ਰਹੇ ਹੋ ਇੱਕ ਤਰ੍ਹਾਂ ਦਾ ਕੈਮੀਕਲ ਤੋਂ ਬਣਿਆ ਚੀਜ਼ਾਂ ਜャ ਤੁਸੀਂ ਆਪਣੇ ਲੀਵਰ ਨੂੰ ਦੋਗੇ ਚਾਹੇ ਤੁਹਾਡਾ ਪਨੀਰ ਹੈ ਤੁਸੀਂ ਰੋਜ਼ ਖਾਣੇ ਹੋ ਅਗਰ ਉਹ ਹੈਗਾ ਹੀ ਕੈਮੀਕਲ ਭਰਪੂਰ ਹੈ ਤਾਂ ਦਾ ਤੁਹਾਡੇ ਲੀਵਰ ਨੂੰ ਉਹ ਦਿਨ ਪਰ ਦਿਨ ਡੋਬਦਾ ਜਾਊਗਾ ਦਿਨ ਪਰ ਦਿਨ ਉਹਨੂੰ ਖਤਮ ਕਰਦਾ ਜਾਊਗਾ ਇੱਕ ਜਿਵੇਂ ਕਹਦੇ ਉਹ ਵੀ ਟਾਲੀ ਦੀ ਜਗਾਟ ਹੈ ਉਹਨੂੰ ਤਕੜੀ ਜਗਾਟ ਮੰਨਿਆ ਜਾਂਦਾ ਪਰ ਜਦ ਉਹਨੂੰ ਘੁਣ ਲੱਗ ਜਵੇ ਫਿਰ ਉਹ ਵੀ ਨਹੀਂ ਬਚਦੀ ਹੈਗੀ ਤਕੜੀ ਜਗਾਟ ਵੀ ਗੱਲ ਤਾਂ ਇਹ ਉਹੀ ਹੈ ਵੀ ਜਦੋਂ ਤੁਸੀਂ ਆਪਣੇ ਸਰੀਰ ਨੂੰ ਲੀਵਰ ਨੂੰ ਮਾੜੀ ਖਰਾਕ ਦੇਣ ਲੱਗੇ ਕੈਮੀਕਲ ਭਰਪੂਰ ਖਾਣਾ ਦੇਣ ਲੱਗੇ ਤਾਂ ਉਹਨੇ ਵੀ ਇੱਕ ਤਰ੍ਹਾਂ ਦਾ ਘੁਣ ਵਾਂਗੂ ਤੁਹਾਡੇ ਲੀਵਰ ਨੂੰ ਤੁਹਾਡੇ ਸਰੀਰ ਨੂੰ ਦਿਨ ਪਰ ਦਿਨ ਖਾਰ ਜਿਹੜਾ ਦਿਨ ਪਰ ਦਿਨ ਉਹਨੂੰ ਖਾਰਦੇ ਜਾਣਾ ਹੁਣ ਤੁਸੀਂ ਦੇਖੋ ਵੀ ਬੱਚੇ ਆ ਬੱਚਿਆਂ ਨੂੰ ਅੱਜ ਕੱਲ ਇੰਨੀ ਕਿ ਸਮੱਸਿਆ ਹੈ ਉਹਨਾਂ ਨੂੰ ਮਾਮਾ ਵੀ ਇੰਨਾ ਕੁ ਬਿਜ਼ੀ ਲਾਈਫ ਕਹਿ ਲੋ ਜਾਂ ਤੁਸੀਂ ਕਹਿ ਲੋ ਖੇਚਲ ਚੱਲਣ ਦੇ ਮਾਰੇ ਕਹਿ ਲੋ ਤੁਸੀਂ ਕਹਿ ਲੋ ਵੀ ਬੱਚਿਆਂ ਨੂੰ ਸਹੀ ਢੰਗ ਨਾਲ ਪੋਸਟਿਕ ਜਿਹੜਾ ਆਹਾਰ ਹੈ ਉਹ ਵੀ ਟਾਈਮ ਤੇ ਨਹੀਂ ਅਸੀਂ ਦੇ ਪਾਉਂਦੇ ਜਿਹੜੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਖਾਂਦੇ ਪੀਂਦੇ ਘਰਾਂ ਦੇ ਬੱਚੇ ਵੀ ਜਿਹੜੇ ਕਪੋਸ਼ਣ ਦਾ ਸ਼ਿਕਾਰ ਹੋ ਰਹੇ ਆ ਉਹਨਾਂ ਦਾ ਵੀ ਨਿਊਟ੍ਰੀਸ਼ਨ ਪੂਰਾ ਨਹੀਂ ਹੋ ਰਿਹਾ ਹੋ ਇਸੇ ਕਰਕੇ ਜੜੀਆਂ ਬਿਮਾਰੀਆਂ ਉਹ ਦਿਨ ਪਰ ਦਿਨ ਤੁਸੀਂ ਦੇਖਿਆ ਤੁਸੀਂ ਦੇਖਿਆ ਬਹੁਤ ਮਾਪਿਆਂ ਤੋਂ ਤੁਸੀਂ ਸੁਣਿਆ ਹੋਊਗਾ ਵੀ ਸਾਡਾ ਬੱਚਾ ਬਿਮਾਰ ਬਹੁਤ ਜਲਦੀ ਹੁੰਦਾ ਹੈ ਬਿਮਾਰ ਇਸੇ ਕਰਕੇ ਹੁੰਦਾ ਕਿਉਂਕਿ ਉਹਨੂੰ ਖਰਾਬ ਜਿਹੜੀ ਜਿਹੜੀ ਅਸਲੀ ਖਰਾਕ ਉਹਦੇ ਸਰੀਰ ਨੂੰ ਚਾਹੀਦੀ ਹੈ ਉਹ ਉਹਦੇ ਸਰੀਰ ਨੂੰ ਮਿਲ ਨਹੀਂ ਰਹੀ ਤੁਸੀਂ ਉਹਨੂੰ ਡੱਬਾ ਬੰਦ ਖਾਣਾ ਦੰਨੇ ਹੋ ਸਵੇਰੇ ਤੁਸੀਂ ਖਾਣਾ ਤਿਆਰ ਕਰਕੇ ਬੱਚੇ ਨੂੰ ਸਕੂਲ ਦੇ ਡੱਬੇ ਦੇ ਵਿੱਚ ਪੈਕ ਕਰਕੇ ਦੰਨੇ ਹੋ ਬੱਚਾ 1:30 2:30 ਤੱਕ ਖਾਂਦਾ ਤੁਸੀਂ ਉਹ ਦੇਖੋ ਉਹ ਇੱਕ ਮਰਿਆ ਹੋਇਆ ਆਹਾਰ ਆ ਜਿਹੜਾ ਬੱਚੇ ਨੂੰ ਆਪਾਂ ਦੇ ਰਹੇ ਚਾਹੇ ਅਸੀਂ ਆਪ ਵੀ ਖਾਂਦੇ ਆ ਅਸੀਂ ਆਪ ਦਫ਼ਤਰਾਂ ਦੇ ਵਿੱਚ ਜਾ ਕੇ ਆ ਸਵੇਰੇ ਅਸੀਂ ਤਿਆਰ ਕਰਕੇ ਲੈ ਜਾਂਦੇ ਆ ਉਹਨੂੰ ਤੜਕੇ ਬੰਦ ਕਰਕੇ ਡੱਬੇ ਦੇ ਵਿੱਚ ਉਹ ਇੱਕ ਮਰਿਆ ਹੋਇਆ ਆਹਨ ਹੈ ਮਰੇ ਇਹ ਅੰਨ ਨੂੰ ਖਾਓਗੇ ਤਾਂ ਤੁਹਾਡਾ ਸਰੀਰ ਕਿੰਨੀ ਕੁ ਦਿਨ ਜਿਉਂਦਾ ਰਹੂਗਾ ਤੁਹਾਡਾ ਵੀ ਸਰੀਰ ਉਹਨੂੰ ਖਾ ਖਾ ਕੇ ਹੌਲੀ ਹੌਲੀ ਥਿਲ ਥਿਲ ਕਰਕੇ ਮਰਨਾ ਸ਼ੁਰੂ ਹੋ ਜਾਊਗਾ ਫਿਰ ਡਾਕਟਰ ਸਾਹਿਬ ਇੱਕ ਸਵਾਲ ਤਾਂ ਇੱਥੇ ਇਹ ਵੀ ਹੈ ਕਿ ਜਿਹੜੇ ਲੋਕ ਸਵੇਰੇ ਸਵੇਰੇ ਖਾਲੀ ਪੇਟ ਉੱਠਦੇ ਸਾਰ ਅੱਖਾਂ ਖੁੱਲ੍ਹਦੇ ਸਾਰ ਜਿਨ੍ਹਾਂ ਨੂੰ ਚਾਹ ਚਾਹੀਦੀ ਹੈ ਤੁਸੀਂ ਕਹ ਰਹੇ ਹੋ ਵੀ ਉਹ ਚਾਹ ਨਾ ਹੋ ਕੇ ਜ਼ਹਿਰ ਦਾ ਕੰਮ ਕਰਦਾ ਸਾਡੇ ਢਿੱਡ ਵਾਸਤੇ ਸਾਡੇ ਪੇਟ ਵਾਸਤੇ ਖਾਸ ਕਰਕੇ ਲੀਵਰ ਵਾਸਤੇ ਦੇਖੋ ਜੀ ਮੈਂ ਇੱਕ ਗੱਲ ਕਹਾਂਗਾ ਵੀ ਤੁਸੀਂ ਚਾਹ ਦੁਨੀਆ ਦੀ ਸਭ ਤੋਂ ਵੱਡੀ ਜ਼ਹਿਰ ਹੈ ਬਹੁਤ ਲੋਕਾਂ ਨੂੰ ਸੁਣ ਕੇ ਬੁਰਾ ਵੀ ਲੱਗਦਾ ਬਹੁਤ ਸਾਡੇ ਕੋਲ ਵੀ ਮਰੀਜ਼ ਆਉਂਦੇ ਨੇ ਨਹੀਂ ਜੀ ਅਸੀਂ ਚਾਹ ਨਹੀਂ ਛੱਡ ਸਕਦੇ ਹੈਗੇ ਪਰ ਜਿਹੜੀ ਅਸਲ ਚਾਹ ਹੈ ਅਸਲ ਪੱਤੀ ਵਾਲੀ ਚਾਹ ਹੈ ਉਹ ਸਰੀਰ ਵਾਸਤੇ ਡੇਲੀ ਪੀਣ ਵਾਸਤੇ ਉਹ ਵੀ ਨਹੀਂ ਬਣੀ ਹੈਗੀ ਉਹ ਵੀ ਇੱਕ ਤਰ੍ਹਾਂ ਦੀ ਔਸ਼ਧ ਹੈ ਇੱਕ ਦਵਾਈ ਹੈ ਵੀ ਤੁਹਾਡੇ ਹੱਡ ਪੈਰ ਟੁੱਟਦੇ ਆ ਜਾਂ ਖਰਾਕ ਕਿਸੇ ਟਾਈਮ ਤੁਹਾਨੂੰ ਬੁਖਾਰ ਚੜਿਆ ਉਦੋਂ ਲੈ ਲਓ ਇਹ ਜਿਹੜੀ ਹੁਣ ਚਾਹ ਤੁਸੀਂ ਪੀ ਰਹੇ ਹੋ ਉਹ ਸਾਰਾ ਕੈਮੀਕਲ ਆ ਉਹ ਨਿਕੋਟੀਨ ਕੋਡੀਨ ਕੈਫੀਨ ਸਾਰੇ ਭਰੇ ਪਿਆ ਉਹ ਤੁਹਾਡੇ ਸਰੀਰ ਨੂੰ ਨਸ਼ਾ ਦਿੱਤਾ ਜਾਂਦਾ ਪਰ ਸਾਡੇ ਲੋਕ ਉਹਦੇ ਉੱਪਰ ਲੱਗੇ ਪਏ ਨੇ ਸਾਨੂੰ ਬਹੁਤ ਮੈਨੂੰ ਬਹੁਤ ਲੋਕ ਸਵਾਲ ਕਰਦੇ ਹੁੰਦੇ ਆ ਵੀ ਚਾਹ ਚਾਹ ਜਿਆ ਕੀ ਹੈ ਚਾਹ ਤੁਹਾਡੇ ਸਰੀਰ ਅੰਦਰ ਤੁਹਾਡੇ ਲਿਵਰ ਦੇ ਅੰਦਰ ਸਭ ਤੋਂ ਵੱਧ ਅਮਲਤਾ ਪੈਦਾ ਕਰਦੀ ਹੈ ਸਭ ਤੋਂ ਵੱਧ ਐਸਿਡਿਟੀ ਪੈਦਾ ਕਰਦੀ ਹੈ ਉਹ ਐਸਿਡਿਟੀ ਤੁਹਾਡੇ ਜੋੜਾਂ ਨੂੰ ਖਰਾਬ ਕਰਦੀ ਹੈ ਸਭ ਤੋਂ ਵੱਧ ਤੁਹਾਡੇ ਸਰੀਰ ਦੇ ਵਿੱਚ ਜਿੰਨੀ ਅਮਲਤਾ ਪੈਦਾ ਹੋ ਗਈ ਐਸਿਡਿਟੀ ਪੈਦਾ ਹੋਊਗੀ ਉਹਨਾਂ ਤੁਹਾਡੇ ਕੈਂਸਰ ਪੈਦਾ ਹੋਣ ਦੇ ਜਿਹੜੇ ਚਾਂਸ ਜ਼ਿਆਦਾ ਵਧਣਗੇ ਕਿਉਂਕਿ ਤੁਹਾਡੇ ਸਰੀਰ ਨੂੰ ਉਹਨੇ ਖਾਰਨਾ ਸ਼ੁਰੂ ਕਰ ਦੇਣਾ ਜਦੋਂ ਤੁਹਾਡੇ ਸਰੀਰ ਖੁਰਨਾ ਸ਼ੁਰੂ ਹੋ ਗਿਆ ਤਾਂ ਸਮਝੋ ਅੰਦਰ ਜ਼ਖਮ ਪੈਦਾ ਹੋ ਗਏ ਜ਼ਖਮ ਪੈਦਾ ਹੋ ਗਏ ਤਾਂ ਤੁਹਾਨੂੰ ਉਹ ਬਿਮਾਰੀ ਜਿਹੜੀ ਲੱਗਣੀ ਸ਼ੁਰੂ ਹੋ ਗਈ ਚਾਹ ਚਾਹ ਇੱਕ ਅਜਿਹੀ ਚੀਜ਼ ਹੈ ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਜਿਹਾ ਜੇ ਤੁਸੀਂ ਗਟਰ ਦੇ ਵਿੱਚੋਂ ਪਾਣੀ ਕੱਢ ਕੇ ਪੀ ਲਿਆ ਜਿਹਾ ਜੀ ਤੁਸੀਂ ਚਾਹ ਪੀ ਲਈ ਇੱਕ ਬਰਾਬਰ ਹੈ ਬਸ ਤੁਸੀਂ ਚਾਹ ਨੂੰ ਸਿਰਫ ਚੁੱਕੀ ਲੈ ਕੇ ਪੀਨੇ ਹੋ ਗਟਰ ਦੇ ਤੁਸਨ ਨੂੰ ਸਮੈਲ ਆਉਂਦੀ ਆ ਫਰਕ ਉਹਦੇ ਵਿੱਚ ਕੋਈ ਨਹੀਂ ਹੈਗਾ ਸਿਰਫ ਇੰਨਾ ਇਹ ਹੈ ਵੀ ਬੀਬਾ ਤੁਸੀਂ ਉਸ ਚੀਜ਼ ਨੂੰ ਸਵਾਦ ਲੈ ਲੈ ਕੇ ਪੀਨੇ ਹੋ ਸਵਾਦ ਲੈ ਕੇ ਜਿਹੜੀ ਚੀਜ਼ ਨੂੰ ਤੁਸੀਂ ਪੀਨੇ ਹੋ ਉਹ ਤੁਸੀਂ ਤੁਹਾਨੂੰ ਹਰੇ ਹਮੇਸ਼ਾ ਗਾਲ ਦੀ ਗਾਲ ਦੀ ਆ ਤੁਸੀਂ ਕਦੇ ਵੀ ਦੇਖ ਲਓ ਸਾਡੇ ਬਹੁਤ ਮਰੀਜ਼ ਕਹਿ ਦਿੰਦੇ ਨੇ ਜੀ ਆਹ ਫਲਾਣੀ ਕੋੜੀ ਦਵਾਈ ਹੈ ਸਾਤੋਂ ਪੀਤੀ ਨਹੀਂ ਜਾਂਦੀ ਤੁਸੀਂ ਕਦੇ ਵੀ ਮਿੱਠੀਆਂ ਦਵਾਈਆਂ ਪੀ ਕੇ ਦੇਖ ਲਓ ਮਿੱਠੀਆਂ ਚੀਜ਼ਾਂ ਖਾ ਕੇ ਦੇਖ ਲਓ ਚਾਹੇ ਤੁਸੀਂ ਮਿੱਠੀ ਆ ਤੁਸੀਂ ਸ਼ੱਕਰ ਖਾਓਗੇ ਜਾਂ ਗੁੜ ਖਾਓਗੇ ਚੀਨੀ ਖਾਓਗੇ ਤੁਹਾਡੇ ਸਰੀਰ ਤੇ ਸਿਹਤ ਨੂੰ ਮਿੱਠੀਆਂ ਚੀਜ਼ਾਂ ਖਰਾਬ ਕਰਨਗੀਆਂ ਕੌੜੀਆਂ ਚੀਜ਼ਾਂ ਤੁਸੀਂ ਨਿੰਮ ਖਾ ਲੋ ਸਵੇਰੇ ਉੱਠ ਕੇ ਤੁਹਾਡੇ ਸਰੀਰ ਨੂੰ ਅੰਮ੍ਰਿਤ ਵਾਂਗੂ ਲੱਗਦੀ ਜਾਊਗੀ ਜਿੰਨੀ ਮਿੱਠੀ ਚੀਜ਼ ਖਾਣੇ ਆ ਤੁਸੀਂ ਚੁਸਕੀਆਂ ਲੈ ਲੈ ਕੇ ਜਿੰਨੀ ਸਵਾਦ ਨਾਲ ਖਾਣੇ ਆ ਉੰਨੇ ਸਾਡੇ ਸਰੀਰ ਨੂੰ ਜਿਹੜੀਆਂ ਬਿਮਾਰੀਆਂ ਵੱਧ ਲੱਗਦੀਆਂ ਨੇ ਅੱਜ ਕੱਲ੍ਹ ਜੀ ਇੱਕ ਹੋਰ ਬੜਾ ਨਾਮ ਸੁਣਨ ਨੂੰ ਆਉਂਦਾ ਜੀ ਕਿ ਅਲਕੋਹੋਲਿਕ ਨਾਨ ਅਲਕੋਹੋਲਿਕ ਫੈਟੀ ਲੀਵਰ ਉਹ ਕੀ ਚੀਜ਼ ਹੁੰਦੀ ਜੀ ਬਹੁਤ ਸਾਰੇ ਲੋਕ ਹੁੰਦੇ ਨੇ ਉਹ ਤਾਂ ਕਹਿੰਦੇ ਨੇ ਜੀ ਨਾ ਤਾਂ ਅਸੀਂ ਸ਼ਰਾਬ ਪੀਨੇ ਆ ਨਾ ਅਸੀਂ ਕੋਈ ਤਲੀ ਹੋਈ ਚੀਜ਼ ਖਾਣੇ ਆ ਨਾ ਅਸੀਂ ਸਾਰੇ ਹਰ ਇੱਕ ਚੀਜ਼ ਦਾ ਜਿਹੜਾ ਪਰਹੇਜ਼ ਰੱਖਦੇ ਆ ਪਰ ਫੈਟ ਲੀਵਰ ਸਾਡਾ ਫੇਰ ਵੀ ਹੋ ਗਿਆ ਤੁਸੀਂ ਦੇਖੋ ਜੀ 99% ਨੌਜਵਾਨ ਆ ਜਿਹੜੇ એનર્ਜੀ ਡਰਿੰਕ ਪੀਂਦੇ ਨੇ ਜਿੰਨੇ ਵੀ એનર્ਜੀ ਡਰਿੰਕ ਨੇ ਉਹਨਾਂ ਦੇ ਸਾਰਿਆਂ ਦੇ ਵਿੱਚ ਐਲਕੋਹਲ ਹੈ ਤੁਸੀਂ ਜਿੰਨੇ ਮਰਜ਼ੀ ਚੱਕ ਲੋ ਤੁਸੀਂ ਕੋਕ ਚੱਕ ਲੋ ਪੈਪਸੀ ਚੱਕ ਲੋ ਕਿ ਨਾ ਕੀ ਆ ਉਹਨਾਂ ਦੇ ਵਿੱਚ ਕੈਫੀਨ ਆ ਕੈਫੀਨ ਵੀ ਤਾਂ ਇੱਕ ਨਸ਼ਾ ਹੀ ਆ ਉਹ ਵੀ ਤੁਹਾਡੇ ਸਰੀਰ ਨੂੰ ਇੱਕ ਅਲਕੋਹਲ ਦਾ ਹੀ ਕੰਮ ਕਰਦੀ ਆ ਨਸ਼ਾ ਹੀ ਦਿੰਦੀ ਆ ਤੁਹਾਡੇ ਸਰੀਰ ਨੂੰ ਤੁਸੀਂ એનર્ਜੀ ਡਰਿੰਕ ਪੀ ਪੀ ਕੇ ਆਪਣੇ ਆਪ ਨੂੰ ਕਾਇਮ ਕਰਦੇ ਹੋ ਕਿੰਨੇ ਟਾਈਮ ਲਈ ਸਿਰਫ 15 ਤੋਂ 20 ਮਿੰਟ ਲਈ ਪਰ ਉਹ ਜਿਹੜੇ 15 ਤੋਂ 20 ਮਿੰਟ ਲਈ ਆ ਉਹ ਤੁਹਾਡੇ ਆਉਣ ਵਾਲੇ 15 ਤੋਂ 20 ਸਾਲ ਜਿਹੜੀ ਤੁਹਾਡੀ ਉਮਰ ਆ ਉਹਨਾਂ ਨੂੰ ਖਰਾਬ ਕਰ ਰਹੇ ਸਿਰਫ 15 ਮਿੰਟ ਦਾ ਸੁਆਦ ਠੀਕ ਹੈ ਜੀ ਉਹ ਤੁਹਾਡੀ ਆਉਣ ਵਾਲੀ ਜ਼ਿੰਦਗੀ ਨੂੰ ਤੁਹਾਡੀ ਆਉਣ ਵਾਲੇ ਬੋਡੀ ਨੂੰ ਸਮੇਂ ਨੂੰ ਤੁਹਾਡੇ ਨੂੰ ਖਰਾਬ ਕਰ ਰਹੀ ਹੈ ਉੱਥੇ ਬੰਦੇ ਦੀ ਕੀ ਗੱਲ ਆ ਤੁਸੀਂ ਇਹ ਕਹ ਲੋ ਵੀ ਬੰਦਾ ਤੇਲ ਤੇਲ ਕਰਕੇ ਜਿਹੜਾ ਹੈਗਾ ਮਰਦਾ ਜਾਂਦਾ ਹੈ ਇੱਕ ਤਰ੍ਹਾਂ ਦਾ ਵੀ ਉਹਦਾ ਜਿਉਣਾ ਵੀ ਤੁਸੀਂ ਇਹ ਦੇਖੋ ਵੀ ਖਾਲੀ ਪੇਟ ਉੱਠ ਕੇ ਕਿੰਨੇ ਲੋਕ ਕੈਪਸੂਲ ਖਾਂਦੇ ਨੇ 100 ਚੋਂ 95 ਲੋਕ ਅੱਜ ਦੇ ਸਮੇਂ ਦੇ ਵਿੱਚ ਖਾਲੀ ਪੇਟ ਉੱਠ ਕੇ ਕੈਪਸੂਲ ਖਾਂਦੇ ਨੇ ਤੁਸੀਂ ਇਹ ਦੇਖੋ ਉਹਨਾਂ ਦੀ ਜ਼ਿੰਦਗੀ ਹੈਗੀ ਕੁਝ ਜਿਹੜਾ ਬੰਦਾ ਖਾਣ ਤੋਂ ਪਹਿਲਾਂ 10 ਵਾਰੀ ਸੋਚਦਾ ਹੈ ਵੀ ਮੈਨੂੰ ਖਾ ਕੇ ਮੇਰੀ ਜ਼ਹਿਰ ਚੜੂਗੀ ਮੇਰੇ ਅੰਦਰੋਂ ਉਬਾਲਾ ਆਊਗਾ ਮੈਨੂੰ ਉਲਟੀ ਆਊਗਾ ਉਹੀ ਜੀ ਜ਼ਿੰਦਗੀ ਦਾ ਫਾਇਦਾ ਕੀ ਹੈ ਉਹ ਜੀ ਜਿਉਣ ਦਾ ਫਾਇਦਾ ਕੀ ਹੈ ਉਹਦੇ ਨਾਲੋਂ ਜ਼ਿਆਦਾ ਵਧੀਆ ਇਹ ਗੱਲ ਨਹੀਂ ਹੈਗੀ ਵੀ ਆਪਾਂ ਪਰਹੇਜ਼ ਰੱਖ ਕੇ ਆਪਣੀ ਸਿਹਤ ਨੂੰ ਠੀਕ ਰੱਖੀਏ ਤੇ ਚੰਗੀ ਖਰਾਕ ਖਾਈਏ ਸਮੇਂ ਸਿਰ ਖਾਈਏ ਬਸ ਜਿੰਨੇ ਸਾਡੇ ਸਰੀਰ ਨੂੰ ਲੋੜ ਆ ਉਹਨਾ ਖਾਣਾ ਖਾਈਏ ਤਾਂ ਉਹਦੇ ਵਿੱਚ ਸਾਡਾ ਫਾਇਦਾ ਹੈ ਨਾ ਕਿ ਅਸੀਂ ਡਾਕਟਰਾਂ ਦੇ ਚੱਕਰ ਕੱਢ-ਕੱਢ ਕੇ ਖਾਲੀ ਪੇਟ ਕੈਪਸੂਲਾਂ ਦੇ ਥੱਬੇ ਖਾ ਖਾ ਕੇ ਆਪਣੇ ਸਰੀਰ ਨੂੰ ਉਹ ਪਰ ਦਿਨ ਜਿਹੜਾ ਹੈਗਾ ਵੰਜਰ ਬਣਾਉਂਦੇ ਜਾਈਏ ਖਰਾਬ ਕਰਦੇ ਜਾਈਏ ਜੀ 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 ਤੇ ਜਿਹੜਾ ਅਲਕੋਹਲਿਕ ਨੋਨ ਅਲਕੋਹਲਿਕ ਵਾਲਾ ਕੀ ਚੱਕਰ ਹੈ ਜੀ ਫੈਟੀ ਲੀਵਰ ਦਾ ਦੇਖੋ ਜੀ ਜਿਹੜੇ ਹੁਣ ਨੋਨ ਅਲਕੋਹਲਿਕ ਫੈਟੀ ਲੀਵਰ ਉਹ ਹੈ ਵੀ ਜਿਹੜੇ ਲੋਕ ਹੈਵੀ ਖਾਣਾ ਖਾ ਖਾ ਕੇ ਜਾਂ ਮਿੱਠਾ ਜ਼ਿਆਦਾ ਖਾ ਲਿਆ ਜਾਂ ਮੈਦਾ ਖਾ ਲਿਆ ਜ਼ਿਆਦਾ ਠੀਕ ਹੈ ਜੀ ਜਾਂ ਤੁਸੀਂ ਇਹ ਕਹਿ ਲਓ ਵੀ ਜਿਹੜੇ ਲੋਕ ਪਾਣੀ ਵੀ ਨਹੀਂ ਪੀਂਦੇ ਉਹਨਾਂ ਦਾ ਵੀ ਲੀਵਰ ਜਿਹੜਾ ਹੈਗਾ ਜ਼ਿਆਦਾ ਫੈਟੀ ਰਹਿੰਦਾ ਹੁਣ ਜਿਹੜੇ ਅਲਕੋਹਲਿਕ ਆ ਕੇ ਜਿਹੜੇ ਜਿਹੜੇ ਘੱਟ ਪਾਣੀ ਪੀਂਦੇ ਨੇ ਦਿਨ ਚ ਉਹਨਾਂ ਦਾ ਲੀਵਰ ਫੈਟੀ ਹੋ ਸਕਦਾ ਫਿਰ ਇਹੀ ਨੀ ਪਿੰਦੇ ਕਿਸੇ ਹੋਰ ਚੀਜ਼ ਨੂੰ ਹੱਥ ਨਹੀਂ ਲਾਉਂਦੇ ਜਦੋਂ ਤੁਸੀਂ ਆਪਣੇ ਲੀਵਰ ਨੂੰ ਤਰੇ ਨਹੀਂ ਰੱਖਣਾ ਹੈਗਾ ਉਹ ਲੀਵਰ ਦੇ ਵਿੱਚ ਦੇਖੋ ਤੁਸੀਂ ਪਾਣੀ ਘਟ ਦੋਗੇ ਉਹਦੇ ਵਿੱਚ ਗਰਮੀ ਭਰਨੀ ਸ਼ੁਰੂ ਹੋ ਜਣੀ ਹੈ ਗਰਮੀ ਕਰੂਗੀ ਖੁਸ਼ਕ ਕਰ ਦੋਗੀ ਉਹਨੂੰ ਖੁਸ਼ਕ ਨਾਲ ਉਹ ਫੈਟੀ ਹੋਣ ਲੱਗ ਜਾਣਾ ਗੱਲ ਕਹਾਣੀ ਇਹ ਹੈ ਵੀ ਜਦ ਤੁਸੀਂ ਉਹਨੂੰ ਸਹੀ ਮਾਤਰਾ ਦੇ ਵਿੱਚ ਪਾਣੀ ਸਹੀ ਮਾਤਰਾ ਦੇ ਵਿੱਚ ਉਹਨੂੰ ਸਲਾਦ ਸਹੀ ਮਾਤਰਾ ਦੇ ਨਾਲ ਖਾਣਾ ਸਹੀ ਟਾਈਮ ਤੇ ਖਾਣਾ ਜਦੋਂ ਤੁਸੀਂ ਦੇਣਾ ਸ਼ੁਰੂ ਕਰ ਦੋਗੇ ਤੁਹਾਡਾ ਲੀਵਰ ਕਦੇ ਵੀ ਫੈਟੀ ਨਹੀਂ ਹੋਗਾ ਤੁਹਾਡਾ ਲੀਵਰ ਠੀਕ ਹੈ ਤਾਂ ਤੁਸੀਂ ਤੰਦਰੁਸਤਾਂ ਕਦੇ ਤੁਹਾਡਾ ਪੇਟ ਨਹੀਂ ਵੱਧ ਸਕਦਾ ਜਿੰਨੇ ਲੋਕਾਂ ਦੇ ਪੇਟ ਵੱਧ ਹੋ ਤਾਂ ਸੰਤੇ ਪਹਿਲਾਂ ਤੁਸੀਂ ਇਲਾਜ ਕਰਾਉਣ ਦੀ ਤੁਹਾਨੂੰ ਮਟਾਪਾ ਘਟਾਉਣ ਦੀ ਲੋੜ ਨਹੀਂ ਮਟਾਪਾ ਤੁਹਾਡੇ ਲੀਵਰ ਨੇ ਵਧਾਉਣਾ ਹੈ ਤੁਹਾਨੂੰ ਲੀਵਰ ਠੀਕ ਕਰਨ ਦੀ ਲੋੜ ਹੈ ਜੀ ਅੱਛਾ ਤੇ ਫਿਰ ਡਾਕਟਰ ਸਾਹਿਬ ਜਿਹੜੀ ਜਦੋਂ ਲੀਵਰ ਖਰਾਬ ਹੋਣ ਦੇ ਵਾਲੇ ਪਾਸੇ ਨੂੰ ਤੁਰਦਾ ਹੈ ਜਾਂ ਲੀਵਰ ਅਸੀਂ ਕਹਿੰਦੇ ਵੀ ਹੁਣ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਸਰੀਰ ਕੋਈ ਕਿਸੇ ਤਰ੍ਹਾਂ ਦਾ ਕੋਈ ਸੰਕੇਤ ਛੱਡਦਾ ਹੈ ਜਾਂ ਕੋਈ ਸਿੰਪਟਮ ਦਿੰਦਾ ਹੈ ਸਾਡਾ ਸਰੀਰ ਕੁਝ ਦੱਸਦਾ ਸਾਨੂੰ ਕਿਵੇਂ ਪਤਾ ਲੱਗਦੀ ਜੀ ਸਾਡਾ ਲੀਵਰ ਫੈਟੀ ਹੈ ਹਸਤਾ ਪਥਰੀ ਦਾ ਦਰਦ ਉੱਠਦਾ ਸੀ ਉਬ ਉਹ ਟੈਸਟ ਕਰਵਾਉਣ ਜਾਂ ਨੇ ਤਾਂ ਉਹ ਦੱਸ ਦਿੰਦਾ ਜੀ ਤੁਹਾਡਾ ਲੀਵਰ ਵੀ ਫੈਟੀ ਹੈ ਲੀਵਰ ਦੇਖੋ ਜੀ ਜਦੋਂ ਬੰਦੇ ਦਾ ਲੀਵਰ ਖਰਾਬ ਹੋਣ ਲੱਗੇ ਸਭ ਤੋਂ ਪਹਿਲਾਂ ਉਹਦੀ ਸਕਿਨ ਖਰਾਬ ਹੋਣ ਲੱਗ ਜੂਗੀ ਦੂਜਾ ਨੰਬਰ ਕੀ ਹੋਊਗਾ ਉਹਦੇ ਵਾਲ ਝੜਨੇ ਸ਼ੁਰੂ ਹੋ ਜਾਣਗੇ ਤੀਜਾ ਨੰਬਰ ਜਾਂ ਤਾਂ ਉਹਦਾ ਸਰੀਰ ਸੁੱਕਣ ਲੱਗ ਜੂਗਾ ਜਾਂ ਉਹਦਾ ਸਰੀਰ ਮੋਟਾ ਹੋਣ ਲੱਗ ਜੂਗਾ ਜੀ ਪੈਰਾਂ ਤੇ ਜਾਂ ਉਹਦਾ ਪੇਟ ਭਰਿਆ ਰਹਿਣ ਲੱਗ ਜੂਗਾ ਜਾਂ ਪੈਰਾਂ ਤੇ ਸੋਜੇ ਛਾਉਣ ਲੱਗ ਜੂਗੀ ਇਹ ਲੀਵਰ ਖਰਾਬ ਹੋਣ ਦੇ ਸਭ ਤੋਂ ਮੇਨ ਕਾਰਨ ਹੈਗੇ ਆ ਜਿਹੜੇ ਬੰਦੇ ਨੂੰ ਸਭ ਤੋਂ ਪਹਿਲਾਂ ਦਿਖਣ ਲੱਗ ਜਾਂਦੇ ਨੇ ਸਭ ਤੋਂ ਵੱਧ ਇਹ ਹੈ ਵੀ ਸਭ ਤੋਂ ਵੱਧ ਤੁਹਾਡੇ ਲੀ ਅਰ ਤੁਹਾਡੇ ਵਾਲਾਂ ਤੇ ਪੈਂਦਾ ਜਿੰਨਾ ਤੁਹਾਡਾ ਤੁਹਾਨੂੰ ਪਤਾ ਲੱਗਣ ਲੱਗ ਜਨਾ ਵੀ ਸਕਿਨ ਡੱਲ ਹੋਣ ਲੱਗੀ ਜਾਂ ਉਹਦੇ ਪਿੰਪਲ ਜ਼ਿਆਦਾ ਨਿਕਲਣ ਲੱਗੇ ਜਾਂ ਸਕਿਨ ਤੇ ਤੁਹਾਡੀ ਦੇ ਖਾਰਸ਼ ਹੁਣ ਬਹੁਤ ਸਾਰੇ ਡਾਕਟਰ ਕੀ ਕਰਦੇ ਆ ਸਮੱਸਿਆ ਗਰਮੀ ਲੀਵਰ ਦੇ ਵਿੱਚ ਹੁੰਦੀ ਹੈ ਦਵਾਈਆਂ ਸਕਿਨ ਦੀਆਂ ਦਈ ਜਾਂਦੇ ਨੇ ਠੀਕ ਹੈ ਜੀ ਸੋਰਾਇਸਿਸ ਤੱਕ ਜੀ ਦੇਖੋ ਜਿਹੜੀ ਹੈਗੀ ਸਕਿਨ ਦੀ ਸੋਰਾਇਸਿਸ ਉਹ ਬਿਮਾਰੀ ਲੀਵਰ ਦੀ ਆ ਦਵਾਈਆਂ ਉਹਨਾਂ ਨੂੰ ਸਕਿਨ ਦੀਆਂ ਖਲਾਈ ਜਾਂਦੇ ਨੇ ਜਦੋਂ ਤੁਹਾਡੇ ਲੀਵਰ ਚੋਂ ਗਰਮੀ ਨਿਕਲ ਗਈ ਤੁਹਾਡੀ ਸਕਿਨ ਆਪਣੇ ਆਪ ਸਾਫ਼ ਹੋਣ ਲੱਗ ਜਾਣੀ ਹੈ ਜੀ ਅਤੇ ਵੀ ਇਹਦਾ ਹੱਲ ਕੋਈ ਹੈਗਾ ਜੀ ਦੇਸੀ ਫਾਰਮੂਲੇ ਨੁਸਕੇ ਤੇ ਬਹੁਤ ਲੋਕ ਤਾਂ ਹੈਗੇ ਨੇ ਡਾਕਟਰ ਕੋਲ ਚਲੇ ਜਾਂਦੇ ਨੇ ਉਹ ਕਹਿੰਦੇ ਨੇ ਹੁਣ ਤਾਂ ਸਾਰੀ ਉਮਰ ਹੀ ਤੁਹਾਨੂੰ ਦਵਾਈ ਦਾ ਖਾਣੀ ਪਊਗੀ ਇਹ ਤੇ ਆ ਪਰਹੇਜ਼ ਤੁਹਾਨੂੰ ਰੱਖਣੇ ਪੈਣਗੇ ਤਾਂ ਤੁਹਾਡਾ ਫੈਟੀ ਲੀਵਰ ਠੀਕ ਹੋਊਗਾ ਦੇਖੋ ਜੀ ਮੈਂ ਕਹਿੰਨਾ ਵੀ ਫੈਟੀ ਲੀਵਰ ਦੀਆਂ ਦਵਾਈਆਂ ਖਾਣ ਦੀ ਜ਼ਰੂਰਤ ਐ ਨਹੀਂ ਤੁਸੀਂ ਆਪਣਾ ਖਾਣਾ ਹਲਕਾ ਕਰ ਲਓ ਲਿਕੁਇਡ ਡਾਈਟ ਤੇ ਆਜੋ ਸਲਾਦ ਫਰੂਟ ਰੱਜ ਕੇ ਖਾਣਾ ਸ਼ੁਰੂ ਕਰਦੋ ਦੋਨੋਂ ਟਾਈਮ ਕਰੋ ਕਸਰਤ ਪਾਣੀ 3.5 ਤੋਂ 4 ਲੀਟਰ ਪੀਓ ਤੁਹਾਨੂੰ ਫੈਟੀ ਲੀਵਰ ਦੀਆਂ ਦਵਾਈਆਂ ਖਾਣ ਦੀ ਕੀ ਲੋੜ ਆ ਹੁਣ ਤੁਸੀਂ ਬਹੁਤ ਲੋਕ ਦੇਖਿਆ ਕੋਈ 150 ਪਾਵਰ ਦੀ ਕੋਈ 300 ਪਾਵਰ ਦੀ ਗੋਲੀਆਂ ਸਵੇਰੇ ਸ਼ਾਮ ਸ਼ਾਮ ਡਾਕਟਰ ਕਈ ਜਾਂਦੇ ਨੇ ਦੋ ਦੋ ਟਾਈਮ ਖਾ ਲਓ ਜਿੱਦਣ ਉਹ ਛੱਡਤੀ ਫੇਰ ਕਿਉਂਕਿ ਉਹ ਇੱਕ ਤਰ੍ਹਾਂ ਦਾ ਤੁਹਾਡੇ ਸਰੀਰ ਨੂੰ ਨਸ਼ਾ ਇੱਕ ਲਤ ਲੱਗੀ ਵੀ ਹਾਂ ਉਹ ਗੋਲੀ ਖਾ ਲੋ ਵੀ ਫੈਟਰ ਲੀਵਰ ਠੀਕ ਹੋ ਜਾਊਗਾ ਪਰ ਅਸੀਂ ਕਦੇ ਇਹ ਨਹੀਂ ਸੋਚਦੇ ਵੀ ਉਹ ਆਪਣੇ ਲੀਵਰ ਨੂੰ ਅਸੀਂ ਧੋਣਾ ਕਿਵੇਂ ਆ ਅਸੀਂ ਡਿਟੌਕਸ ਕਿਵੇਂ ਕਰਨਾ ਹੈ ਜਦੋਂ ਤੱਕ ਸਾਨੂੰ ਇਹ ਨਹੀਂ ਪਤਾ ਲੱਗਦਾ ਉਦੋਂ ਤੱਕ ਅਸੀਂ ਦਵਾਈਆਂ ਦੇ ਜਿਹੜੇ ਗੁਲਾਮ ਬਣੇ ਰਹਿੰਦੇ ਆ ਜੀ ਦਰਸਬ ਤੁਸੀਂ ਤਾਂ کہہ ਰਹੇ ਹੋ ਕਿ ਜਿਹੜਾ ਜੇ ਤੁਹਾਡਾ ਲੀਵਰ ਠੀਕ ਨਹੀਂ ਆਏ ਜੇ ਤੁਹਾਡਾ ਲੀਵਰ ਖਰਾਬ ਹੈ ਤਾਂ ਤੁਹਾਨੂੰ 150 ਤੋਂ ਉੱਪਰ ਬਿਮਾਰੀਆਂ ਹੋ ਸਕਦੀਆਂ ਨੇ ਬਿਲਕੁਲ ਹੋ ਸਕਦੀਆਂ 150 ਤੋਂ ਕੀ ਸਾਰੇ ਸਰੀ ਤੁਹਾਡਾ ਜਿਹੜਾ ਜੀ ਲੀਵਰ ਹੈ ਉਹ ਤੁਹਾਡੇ ਸਰੀਰ ਨੂੰ ਚਲਾਉਣ ਵਾਲੀ ਮਸ਼ੀਨ ਹੈ ਇਹ ਕਹਿ ਲਓ ਤੁਹਾਡਾ ਦਿਲ ਘਟ ਕੰਮ ਕਰਦਾ ਉਹ ਚੱਲ ਜੂਗਾ ਪਰ ਤੁਹਾਡਾ ਲੀਵਰ ਘਟ ਕੰਮ ਕਰਦਾ ਉਹ ਨਹੀਂ ਚੱਲੂਗਾ ਕਿਉਂਕਿ ਤੁਹਾਡਾ ਜਿਹੜਾ ਤੁਸੀਂ ਖਾਣਾ ਅੰਨ ਆਹਾਰ ਜੋ ਤੁਸੀਂ ਖਾਣਾ ਉਹਦੇ ਵਿੱਚੋਂ ਜਿਹੜਾ ਜੂਸ ਕੱਢ ਕੇ ਦੇਣਾ ਉਹ ਤੁਹਾਡੇ ਲੀਵਰ ਨੇ ਦੇਣਾ ਜੇ ਉਹ ਲੀਵਰ ਜੂਸ ਕੱਢ ਕੇ ਤੁਹਾਡੇ ਸਰੀਰ ਨੂੰ ਦਊਗਾ ਤਾਂ ਤੁਹਾਡਾ ਦਿਲ ਆ ਜਿਹੜਾ ਉਹ ਚੱਲੂਗਾ ਤਾਂ ਤੁਹਾਡੇ ਗੁਰਦੇ ਫੇਫੜੇ ਚੱਲਣਗੇ ਨਹੀਂ ਤੁਹਾਡੇ ਗੁਰਦੇ ਫੇਫੜੇ ਪੂਰੇ ਸਰੀਰ ਦੇ ਜਿਹੜੇ ਅੰਗ ਪੈਰੋਂ ਤੁਹਾਡੇ ਲੀਵਰ ਤੇ ਨਿਰਪਰ ਕਰਦੇ ਆ ਲੀਵਰ ਇੱਕ ਤੁਹਾਡੇ ਸਰੀਰ ਦਾ ਜਿਹੜਾ ਹੈਗਾ ਦਾਤਾ ਹੈ ਉਹ ਤੁਹਾਡੇ ਸਰੀਰ ਨੂੰ ਚਲਾਉਣ ਵਾਲਾ ਅਗਰ ਉਹ ਠੀਕ ਹੈ ਤਾਂ ਤੁਹਾਡੀ ਬਾਡੀ ਬਾਡੀ ਠੀਕ ਹੈ ਨਹੀਂ ਤੁਹਾਡਾ ਸਰੀਰ ਆ ਜਿਹੜਾ ਰੋਗੀ ਹੈ ਮਤਲਬ ਡਾਕਟਰ ਸਾਹਿਬ ਤੁਹਾਡੀਆਂ ਗੱਲਾਂ ਸੁਣ ਕੇ ਤਾਂ ਇਦਾਂ ਲੱਗਦਾ ਵੀ ਦਿਲ ਤੇ ਬਹੁਤ ਛੋਟੀ ਚੀਜ਼ ਹੈ ਸਾਨੂੰ ਤਾਂ ਇਹ ਹੋਣਾ ਚਾਹੀਦਾ ਵੀ ਅਗਰ ਸਾਨੂੰ ਕੋਈ ਦੁੱਖ ਪਹੁੰਚਦਾ ਹੋਵੇ ਅਸੀਂ ਕਹੀਏ ਵੀ ਤੂੰ ਸਾਡਾ ਦਿਲ ਨਹੀਂ ਦਿਖਾਇਆ ਤੂੰ ਸਾਡਾ ਲੀਵਰ ਦਿਖਾਤਾ ਬਿਲਕੁਲ ਬਿਲਕੁਲ ਜੀ ਦੇਖੋ ਤੁਸੀਂ ਗੱਲ ਇਹ ਦੇਖੋ ਜਦੋਂ ਜੇ ਹੁਣ ਸਰੀਰ ਦੇ ਵਿੱਚ ਸੱਤ ਤੱਤਾਂ ਨੇ ਸਭ ਤੋਂ ਪਹਿਲਾਂ ਸਾਡੇ ਜਿਹੜੇ ਹੈਗਾ ਲੀਵਰ ਨੇ ਉਹਨੇ ਰਸ ਪੈਦਾ ਕਰਨਾ ਹੈ ਰਸ ਤੋਂ ਫਿਰ ਰક્ત ਬਣਨਾ ਜੇ ਸਾਡਾ ਰਸੇ ਨਹੀਂ ਪੈਦਾ ਹੋਊਗਾ ਸਾਡੇ ਸਰੀਰ ਚ ਖੂਨੇ ਨਹੀਂ ਬਣੂਗਾ ਸਾਡਾ ਦਿਲ ਚੱਲੂਗਾ ਕਿਵੇਂ ਸਾਡਾ ਦਿਲ ਤਾਂ ਉਹ ਤਾਂ ਬਾਅਦ ਦੇ ਵਿੱਚ ਆਉਂਦਾ ਦਿਲ ਦਿਲ ਦਾ ਕੰਮ ਬਾਅਦ ਦੇ ਵਿੱਚ ਆ ਪਹਿਲਾਂ ਜਿਹੜਾ ਚੀਜ਼ ਪੈਦਾ ਕਰਨੀ ਹੈ ਉਹ ਤਾਂ ਸਾਡਾ ਲੀਵਰ ਹੈ ਜਿਹੜਾ ਉਹਨੂੰ ਬਣਾ ਕੇ ਉਹਨੂੰ ਅਗਲੇ ਕੰਮ ਤੇ ਲਾਉਣਾ ਹੈ ਉਹ ਲੀਵਰ ਨੇ ਕੰਮ ਤੇ ਲਾਉਣਾ ਜੇ ਉਹ ਹੀ ਨਹੀਂ ਚੱਲਦਾ ਹੈਗਾ ਤਾਂ ਸਾਡਾ ਫਿਰ ਦਿਲ ਦਾ ਮਤਲਬ ਮਸਲਾ ਕੀ ਹੈ ਮਤਲਬ ਫਿਰ ਤੇ ਇਹ ਕਹਿ ਰਹੀ ਵੀ ਤੂੰ ਮੇਰਾ ਦਿਲ ਨਹੀਂ ਤੂੰ ਮੇਰਾ ਲੀਵਰ ਹੈ ਲੀਵਰ ਹੈ ਤੂੰ ਮੇਰਾ ਲੀਵਰ ਹੈ ਜੀ ਤੇ ਫਿਰ ਠੀਕ ਹੈ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਆ ਇਹ ਆ ਦੇਖੋ ਡਾਕਟਰ ਸਾਹਿਬ any ਇਹ ਜੜੀ ਬੂਟੀਆਂ ਹੈਗੀਆਂ ਨੇ ਲੱਕੜ ਹੈਗੀ ਐ ਤੁਸੀਂ ਕਹਿੰਦੇ ਬੜੀ ਪਾਵਰਫੁਲ ਬੜੀ ਤਾਕਤਵਰ ਚੀਜ਼ ਹੈਗੀ ਐ ਲੀਵਰ ਵਾਸਤੇ ਲੀਵਰ ਲਈ ਇਹ ਸਮਝ ਲਓ ਵੀ ਇੱਕ ਤਰ੍ਹਾਂ ਦਾ ਡਾਇਮੰਡ ਹੈ ਹੀਰਾ ਹੈ ਲੱਕੜ ਨਹੀਂ ਹੈ ਬਿਲਕੁਲ ਜੀ ਬਿਲਕੁਲ ਬਿਲਕੁਲ ਇਹਨੂੰ ਆਪਾਂ ਇਟ ਸਟ ਬੂਟੀ ਕਹਿੰਦੇ ਆ ਕਿਹੜੀ ਜੀ ਇਟ ਸਟ ਬੂਟੀ ਇਟ ਸਟ ਹਾਂ ਜੀ ਆਮ ਆਮ ਸਾਡੇ ਸਾਰੇ ਬਜ਼ੁਰਗਾਂ ਨੂੰ ਪੁਰਾਣੇ ਜਿਹੜੇ ਅੱਜ ਗੱਲ ਤੁਸੀਂ ਕਹ ਲਓ ਵੀ 70 70 80 80 ਸਾਲ ਦੇ ਬਜ਼ੁਰਗ ਨੇ ਮਾਈਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਆਮ ਇਹ ਜਿਵੇਂ ਅੱਗੇ ਟਿੱਬੇ ਹੁੰਦੇ ਸੀਗੇ ਟਿੱਬੀਆਂ ਹੁੰਦੀਆਂ ਸੀਗੀਆਂ ਉਹਨਾਂ ਤੇ ਇਹ ਬੁਟੀ ਆਮ ਖੜੀ ਹੁੰਦੀ ਸੀਗੀ ਅੱਜ ਕੱਲ ਦਾ ਰਿਹਾਂ ਸਪਰੇਹਾ ਕਰਕੇ ਕਹਿ ਲਓ ਵੀ ਖਤਮ ਕਰਤੀਆਂ ਖੇਤਾਂ 'ਚ ਜਿਹੜੇ ਜਿਨ੍ਹਾਂ ਦੇ ਖੇਤਾਂ 'ਚ ਇਹ ਬਜ਼ੁਰਗਾਂ ਨੇ ਸਾਡੇਆਂ ਨੇ ਪੁਰਾਣਿਆਂ ਨੇ ਸਾਰਿਆਂ ਨੇ ਦੇਖੀਆਂ ਹੋਈਆਂ ਇਹ ਇਟ ਸਟ ਬੁਟੀ ਐ ਤੁਸੀਂ ਇਹਨੂੰ ਲੈ ਲਓ ਇਹ ਤੁਸੀਂ ਇਹ ਕਹਿ ਲਓ ਵੀ ਲੇਬਰ ਵਾਸਤੇ ਇਹ ਤੋਂ ਉੱਪਰ ਕੋਈ ਮੈਂ ਆਪਣੇ ਤਜਰਬੇ ਦੇ ਵਿੱਚ ਇਹ ਤੋਂ ਉੱਪਰ ਕੋਈ ਜੜੀ ਬੁਟੀ ਨਹੀਂ ਦੇਖੀ ਹੈਗੀ ਲੀਵਰ ਵਾਸਤੇ ਜੀ ਠੀਕ ਹੈ ਜੀ ਚਾਹੇ ਤੁਹਾਡੇ ਲੀਵਰ ਦੇ ਵਿੱਚ ਜਾਂ ਤੁਹਾਡੇ ਗੁਰਦਿਆਂ ਦੇ ਵਿੱਚ ਜਾਂ ਤੁਹਾਡੇ ਪੇਟ ਦੇ ਵਿੱਚ ਜਿਹੜਾ ਬੰਦਾ ਕਹਿੰਦਾ ਵੀ ਮੇਰੇ ਲੀਵਰ ਦੇ ਵਿੱਚ ਉਹ ਫੈਟ ਸੋਜ ਜਾਂਦੀ ਹੋਣੀ ਹੈਗੀ ਤੁਸੀਂ ਇਹ ਕਹਿ ਲਓ ਵੀ ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈਗੀ ਤੁਸੀਂ ਇਹਨੂੰ ਸਿਰਫ 15 ਦਿਨ ਪੀ ਕੇ ਦੇਖੋ 15 ਦਿਨ ਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਊਗਾ ਵੀ ਮੇਰਾ ਕਿੰਨਾ ਕੁ ਵਜ਼ਨ ਘਟ ਗਿਆ ਮੇਰਾ ਕਿੰਨਾ ਕੁ ਲੀਵਰ ਜਿਹੜਾ ਫੈਟੀ ਸੀਗਾ ਉਹ ਘਟ ਗਿਆ ਤੁਸੀਂ ਕੀ ਕਰਨਾ ਇਹਨੂੰ ਲਗਭਗ ਤੁਸੀਂ 5 ਕ ਗ੍ਰਾਮ ਲੈਣਾ ਇਹਦਾ ਚੂਰਨ ਬਣਾ ਲਓ ਚਾਹੇ ਚਾਹੇ ਤੁਸੀਂ ਐਦਾਂ ਹੀ ਇਹਦੀਆਂ ਜੜੀਆਂ ਬੂਟੀਆਂ ਲਾ ਕੇ ਐਦਾਂ ਹੀ ਪਾਣੀ ਦੇ ਵਿੱਚ ਰਾਤ ਨੂੰ 5 ਤੋਂ 6 ਗ੍ਰਾਮ ਇਹਨੂੰ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੋ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਾਰੀ ਰਾਤ ਪੱਜਾ ਰਹਿਣ ਦਿਓ ਸਵੇਰੇ ਇਹਨੂੰ ਪੁਣ ਕੇ ਤੁਸੀਂ ਇਹਦਾ ਪਾਣੀ ਪੀ ਲੈਣਾ ਔਰ ਲਗਭਗ ਤੁਹਾਨੂੰ 5 ਤੋਂ 7 ਮਿੰਟ ਬਾਅਦ ਇੱਕ ਖੁੱਲ ਘੜ ਘਾਰ ਆ ਜਾਊਗਾ ਤੁਹਾਨੂੰ ਨਾਲੋਂ ਨਾਲ ਇਹ ਪਤਾ ਲੱਗ ਜਾਊਗਾ ਵੀ ਸਾਡਾ ਨਾਲੋਂ ਨਾਲ ਜਿਹੜਾ ਹੈਗਾ ਪੇਟ ਹਲਕਾ ਹੋਣ ਲੱਗ ਗਿਆ ਐਡੀਆਂ ਕਮਾਲ ਦੀਆਂ ਚੀਜ਼ਾਂ ਐ ਫਿਰ ਆਹ ਕੀ ਚੀਜ਼ ਐ ਜੀ ਇੱਕ ਕੀ ਚੀਜ਼ ਹੈਗੀ ਐ ਜੀ ਜਿਹੜੀ ਇੱਥੇ ਹਿਟ ਸਟ ਰਹੀ ਇਹ ਮਕੋਏ ਜੀ ਇਹ ਬੂਟੀ ਮਕੋਏ ਬੂਟੀ ਆ ਇਹ ਵੀ ਸਾਡੇ ਬਜ਼ੁਰਗਾਂ ਨੇ ਸਾਰਿਆਂ ਨੇ ਸੁਣੀਆਂ ਹੋਈ ਐ ਗੁਰਦੇ আর ਲੀਵਰ ਵਾਸਤੇ ਇਹ ਵੀ ਇੱਕ ਤਰ੍ਹਾਂ ਦਾ ਅੰਮ੍ਰਿਤ ਐ ਤੁਸੀਂ ਦੋਏ ਚੀਜ਼ਾਂ ਨੂੰ ਇਕੱਠੀਆਂ ਕਰਕੇ ਲੈਣੀਆਂ ਸ਼ੁਰੂ ਕਰ ਦੋ ਲਗਭਗ 5-5 ਗ੍ਰਾਮ ਦੋਏ ਤੁਸੀਂ ਪਾਣੀ ਦੇ ਵਿੱਚ ਰਾਤ ਨੂੰ ਪੀਂਹੋਦਣੀਆਂ ਠੀਕ ਇਹ ਪਾਣੀ ਦੇ ਵਿੱਚ ਪਾਣੀ ਐ ਸਾਰੀ ਰਾਤ ਭਿੱਜਾ ਰਹਿਣ ਦੋ ਦੋਹਾਂ ਦਾ ਸਵੇਰੇ ਸਵੇਰ ਨੂੰ ਦੋਹਾਂ ਨੂੰ ਪਣ ਲਓ ਦੋਹਾਂ ਦਾ ਮਿਕਸ ਕਰਕੇ ਸਵੇਰੇ ਖਾਲੀ ਪੇਟ ਪਾਣੀ ਇਹਨਾਂ ਦਾ ਪ ਲਗਭਗ ਫੇਰ ਤੁਸੀਂ ਦੇਖਿਓ ਵੀ ਤਾਜ਼ਗੀ ਨਾਲ ਤੁਹਾਡਾ ਦਿਨ ਕਿੰਨਾ ਕੁ ਲੰਘਦਾ ਹੈ ਜਿਹੜੇ ਲੋਕ ਕਹਿੰਦੇ ਆ ਵੀ ਸਾਨੂੰ ਕੰਮ ਤੇ ਵੀ ਸੁਸਤੀ ਪੈਂਦੀ ਰਹਿੰਦੀ ਆ ਜਾਂ ਸਾਡਾ ਸਰੀਰ ਆ ਜਿਹੜਾ ਉਹ ਬਿਨਾਂ ਗੱਲ ਤੋਂ ਇੱਕ ਅੱਧੀ ਰੋਟੀ ਖਾਦੇ ਤੋਂ ਵੀ ਫੁੱਲਦਾ ਬਹੁਤ ਲੋਕਾਂ ਦਾ ਸਾਡੇ ਨੂੰ ਸਵਾਲ ਹੁੰਦਾ ਵੀ ਮੈਂ ਤਾਂ ਪੂਰੇ ਦਿਨ ਚ ਅੱਧੀ ਰੋਟੀ ਖਾਣਾ ਜਾਂ ਪੂਰੇ ਦਿਨ ਚ ਬੀਬੀਆਂ ਕਹਿੰਨੀਆਂ ਵੀ ਅੱਧੀ ਰੋਟੀ ਖਾਣੀ ਮੈਂ ਤਾਂ ਪੂਰੇ ਦਿਨ ਚ ਮੇਰਾ ਮਟਾਪਾ ਫੇਰ ਵੀ ਵਧ ਹੀ ਜਾਂਦਾ ਉਹ ਕਾਰਨ ਇਹੀ ਹੁੰਦਾ ਵੀ ਤੁਹਾਡਾ ਮਟਾਪਾ ਵਧਾਉਣ ਵਾਲਾ ਤੁਹਾਡਾ ਲੀਵਰ ਹੈ ਉਹ ਹਾਜਮ ਸਹੀ ਨਹੀਂ ਕਰ ਰਿਹਾ ਉਹਦੇ ਕੋਲ ਡਾਈਜੈਸ਼ਨ ਪਾਵਰ ਨਹੀਂ ਹੈਗੀ ਜਦੋਂ ਉਹ ਹਾਜਮ ਸਹੀ ਕਰਨ ਲ ਤਾਂ ਤੁਹਾਡਾ ਮਟਾਪਾ ਜਿਹੜਾ ਆਪੇ ਤੁਹਾਡੀ ਸਮ ਅਵਸਥਾ ਦੇ ਵਿੱਚ ਆ ਜਾਣਾ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਮੈਨੂੰ ਲੱਗਦਾ ਹੈ ਕਿ ਅੱਜ ਤੋਂ ਬਾਅਦ ਜਿਹੜੇ ਲੋਕਾਂ ਨੂੰ ਲੀਵਰ ਦੀ ਇੰਪੋਰਟੈਂਸ ਪਤਾ ਲੱਗ ਗਈ ਉਹ ਦਿਲ ਦੀ ਥਾਂ ਤੇ ਲੀਵਰ ਦੀ ਗੱਲ ਕਰਿਆ ਕਰਨਗੇ ਸਹੀ ਰੱਖਣ ਦੀ ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਬਹੁਤ ਸ਼ੁਕਰੀਆ ਜੀ ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੇਸਟ ਵੈਦ ਵੈਜ ਗਰੂਪ ਸਿੰਘ ਭੰਗੂ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਦਿਲ ਤੋਂ ਵੀ ਜ਼ਿਆਦਾ ਇੰਪੋਰਟੈਂਸ ਜਿਹੜੀ ਸਾਡੇ ਸਰੀਰ ਦੇ ਵਿੱਚ ਲੀਵਰ ਦੀ ਹੈ ਸਾਡੇ ਜਿਗਰ ਦੀ ਹੈ ਤੋਂ ਐਸੇ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜੇ ਸਾਡੇ ਕਸ਼ਮੀਰੀ ਭਰਾ ਹੈਗੇ ਉਹ ਆਪਣੇ ਬੱਚੇ ਨੂੰ ਜਿਗਰ ਕਹਿੰਦੇ ਨੇ ਡਾਕਟਰ ਸਾਹਿਬ ਉਹ ਤੇ ਮੈਂ ਸੁਣਿਆ ਹੈ ਉਹ ਉਹ ਜਿਗਰ ਕਹਿੰਦੇ ਨੇ ਸਾਡੇ ਤੁਸੀਂ ਦੇਖੋ ਹੁਣ ਤੁਸੀਂ ਦੇਖੋ ਜਿਹੜਾ ਐਸਿਡ ਆਪਾਂ ਗੱਲ ਕਰਦੇ ਆਂ ਬਹੁਤ ਲੋਕਾਂ ਨੂੰ ਇਹ ਡਰ ਰਹਿੰਦਾ ਹੈ ਵੀ ਮੈਨੂੰ ਹਾਰਟ ਅਟੈਕ ਨਾ ਹੋ ਜਾਵੇ ਉਹ ਦਿਲ ਨੂੰ ਫੜਦੇ ਨੇ ਦਿਲ ਨੂੰ ਨਹੀਂ ਫੜਨਾ ਚਾਹੀਦਾ ਜਦੋਂ ਹਾਰਟ ਅਟੈਕ ਆਉਂਦਾ ਹੈ ਆਪਣੇ ਲੀਵਰ ਨੂੰ ਫੜੋ ਕਿਉਂ ਕਿਉਂਕਿ ਤੁਹਾਡੇ ਜਿਹੜਾ ਹਾਰਟ ਅਟੈਕ ਲੈਂਦਾ ਹੈ ਉਹ ਤੁਹਾਡੇ ਲੀਵਰ ਨੇ ਲੈ ਕੇ ਆਂਦਾ ਹੈ ਲੀਵਰ ਲੀਵਰ ਨੇ ਤੁਹਾਡੇ ਅੰਦਰ ਖੁਸ਼ਕੀ ਕਰਤੀ ਐਸਿਡ ਭਰਤਾ ਉਹ ਜਿਹੜਾ ਖੂਨ ਤੁਹਾਡੇ ਲੀਵਰ ਚ ਦਿਲ ਦੇ ਵਿੱਚ ਜਾਣਾ ਜਾਮ ਹੋ ਗਿਆ ਜਿਹਨੂੰ ਤੁਸੀਂ ਬਲੋਕੇਜ ਕਹ ਦਿੰਦੇ ਹੋ ਆਪਣੀ ਅੱਜ-ਕੱਲ ਦੀ ਮਾਡਰਨ ਸਾਇੰਸ ਦੇ ਵਿੱਚ ਉਹ ਤੁਹਾਡੇ ਲੀਵਰ ਨੇ ਕੀਤਾ ਹੈ ਲੀਵਰ ਨੂੰ ਬਚਾਓ ਤਾਂ ਦਿਲ ਤੁਹਾਡਾ ਆਪਣੇ ਆਪ ਜਵਾਨ ਹੋ ਜਾਊਗਾ। ਕੀ ਬਾਤ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਅੱਛਾ ਵੈ ਜੀ ਜੇਕਰ ਤੁਹਾਨੂੰ ਮਿਲਣਾ ਹੋਵੇ ਮਿਲਣ ਦਾ ਕੀ ਤਰੀਕਾ ਹੈਗਾ ਕੀ ਟੰਗ ਹੈਗਾ ਜਿਨ੍ਹਾਂ ਨੇ ਕੰਸਲਟ ਕਰਨਾ ਤੁਹਾਡੇ ਨਾਲ ਆਪਣੇ ਲੀਵਰ ਨੂੰ ਲੈ ਕੇ ਜਾਂ ਹੋਰ ਦਿੱਕਤਾਂ ਪਰੇਸ਼ਾਨੀਆਂ ਨੂੰ ਲੈ ਕੇ ਜੀ ਸਾਡਾ ਮਿਲਣ ਦਾ ਥਾਂ ਹੈਗਾ ਜੀ ਉੱਚਾ ਪਿੰਡ ਸੰਘੋਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਠੀਕ ਹੈ ਜੀ ਇਹ ਤੁਸੀਂ ਹਰ ਵੀਰਵਾਰ ਔਰ ਐਤਵਾਰ ਛੱਡ ਕੇ ਤੁਸੀਂ ਸੰਘੋਲ ਮਿਲ ਸਕਦੇ ਹੋ ਔਰ ਹਰ ਐਤਵਾਰ ਨੂੰ ਲੁਧਿਆਣਾ ਦੁਗਰੀ ਦੇ ਵਿੱਚ ਮਿਲ ਸਕਦੇ ਹਾਂ ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੇਸਟ ਵੈਦ ਵੈਜ ਗਰੂਪ ਸਿੰਘ ਪੰਗੂ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਸਰੀਰ ਦੇ ਵਿੱਚ ਅਗਰ ਸਭ ਤੋਂ ਜ਼ਿਆਦਾ ਇੰਪੋਰਟੈਂਸ ਜਿਹੜਾ ਕੋਈ ਅੰਗ ਹੈਗਾ ਤਾਂ ਉਹ ਲੀਵਰ ਹੈ ਜਿਗਰ ਹੈ ਸਾਡਾ ਔਰ ਉਸ ਦੀ ਸਾਫ ਸਫਾਈ ਹੈਗੀ ਹੈ ਜਿਹੜੀ ਉਹ ਇਟਸ ਇਟ ਬੂਟੀ ਦੇ ਨਾਲ ਤੇ ਮਕੋ ਦੇ ਨਾਲ ਜੇਕਰ ਅਸੀਂ ਕਰਨੇ ਸ਼ੁਰੂ ਕਰ ਤਾਂ ਵੈਜ ਦੇ ਕਹਿੰਦੇ ਕਿ 5 ਤੋਂ 7 ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡਾ ਸਰੀਰ ਹੈਗਾ ਜਿਹੜਾ ਉਹ ਦੱਸਣਾ ਸ਼ੁਰੂ ਕਰ ਦੇਗਾ ਤੁਹਾਡਾ ਭਾਰ ਹੈਗਾ ਉਹਦੇ ਵਿੱਚ ਵੀ ਫਰਕ ਪਏਗਾ ਤੁਹਾਡੀ ਸਕਿਨ ਦੇ ਉੱਤੇ ਵੀ ਇਹ ਆਪਣਾ ਅਸਰ ਕਰੇਗਾ ਔਰ ਤੁਹਾਡੇ ਹਾਜ਼ਮੇ ਨੂੰ ਵੀ ਇਹ ਦਰੁਸਤ ਕਰੇਗਾ ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਜਿਹੜਾ ਇੱਕ ਨੰਬਰ ਹੈਗਾ ਵੈਜ ਗਰੂਪ ਸਿੰਘ ਪੰਗੂਹੋਰਾ ਦੀ ਟੀਮ ਜਦੋਂ ਤੁਸੀਂ 1000 ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੇ ਮਨ ਦਾ ਸਵਾਲ ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਕੱਢ ਸਕਦੇ ਹੋ ਪਰ ਮੇਰੀ ਚੇਤਾਵਨੀ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹ ਹੀ ਹੈ ਕੋਈ ਵੀ ਨੁਸਖਾ ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਚੰਗੇ ਵੈਦ ਹਕੀਮ ਡਾਕਟਰ ਦੀ ਸਲਾਹ ਜਿਹੜੀ ਹੈ ਤੁਸੀਂ ਉਹ ਜ਼ਰੂਰ ਲੈਣੀ ਹੈ ਕਿਉਂਕਿ ਮਿqdਾਰ ਘਟੀ ਵਧੀ ਤੇ ਇਹਦੇ ਨਾਲ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਹੋ ਸਕਦਾ ਫਿਲਹਾਲ ਪਰ ਇਹ ਵੀਡੀਓ ਨਾਲ ਲੋਕਾਂ ਤੱਕ ਜ਼ਰੂਰ ਪਹੁੰਚਦਾ ਕਰ ਦਿਓ ਜਿਹੜੇ ਕਹਿੰਦੇ ਨੇ ਵੀ ਅਸੀਂ ਇੱਕ ਰੋਟੀ ਖਾ ਕੇ ਸਾਨੂੰ ਉਫਾਰਾ ਆ ਗਿਆ ਅਸੀਂ ਸਾਰੀ ਸਾਈ ਰਾਤ ਕੁਝ ਨਾ ਵੀ ਖਾਈਏ ਸਾਰਾ ਦਿਨ ਕੁਝ ਨਾ ਵੀ ਖਾਈਏ ਤਾਂ ਸਾਨੂੰ ਭੁੱਖ ਨਹੀਂ ਲੱਗਦੀ ਸਾਨੂੰ ਪਿਆਸ ਨਹੀਂ ਲੱਗਦੀ ਮੈਨੂੰ ਲੱਗਦਾ ਹੈ ਕਿ ਕਾਫੀ ਹੱਦ ਤੱਕ ਇਹ ਵੀਡੀਓ ਨਾਲ ਨੂੰ ਜਾਗਰੂਕ ਜ਼ਰੂਰ ਕਰੇਗੀ ਧੰਨਵਾਦ